ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆ ਗਏ, ਸਕਰੀਨਸ਼ਾਟ ਇੱਥੇ ਦਿਖਾਤਾ ਆ ਕੇ ਪੰਜ ਸੌ ਰੁਪਿਆ ਹੋਰ ਘਟਾ ਦਾਂਗੇ।
ਹੋਰ।
ਐਲ ਈ ਡੀ ਲਾਉਂਗੇ, ਨਾਲ ਤੁਹਾਨੂੰ cupboard, panel, shoe rack ਔਰ ਡਰੈਸਿੰਗ, ਇਹ ਸਾਰਾ ਕੁਝ ਫ੍ਰੀ ਦੇ ਦਾਂਗੇ ਨਾਲ।
ਜੀ। ਆਹ ਕੱਪ ਬੋਰਡ ਵੀ ਫ੍ਰੀ ਹੈ ਜੀ। ਤਾਂ ਇਹ ਕੱਪ ਬੋਰਡ ਹੀ ਲੱਗਦਾ ਮੈਨੂੰ ਤਾਂ
ਹਾਂ, ਇਹ ਸਾਰਾ ਕੁਝ ਅਠਾਰਾਂ ਸੌ ਨੱਬੇ ਦਾ ਦੇ ਦਾਂਗੇ। ਤਾਂ ਅੱਜ ਬੱਚੇ ਜਾ ਰਹੇ ਨੇ ਬਾਹਰ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ, ਉਦੋਂ ਅੱਧੇ ਪੈਸਿਆਂ 'ਚ ਇਹ ਸਾਰਾ ਸੈਟਅਪ ਅਸੀਂ ਤਿਆਰ ਕਰਕੇ ਦੇ ਦਿੰਦੇ ਹਾਂ। ਉਹਦੀ ਇੱਥੇ ਜਿਵੇਂ ਆਪਾਂ ਕਹਿੰਦੇ ਤੇਰੀ ਘਰੇ ਕੈਨੇਡਾ, ਉਹਦੀ ਘਰੇ ਕੈਨੇਡਾ ਹੋ ਜਾਂਦੀ ਹੈ।
ਜੀ।
ਜਿਹੜੇ ਆਪਣੇ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਲਈ ਅੱਜ ਸਪੈਸ਼ਲ ਤੁਹਾਡੇ ਕਰਕੇ ਆਫਰ ਕੱਢ ਰਹੇ ਹਾਂ ਕਿ ਸਾਡੇ ਜਿਹੜੇ WhatsApp number ਇਸ ਸਕਰੀਨ ਤੇ ਚੱਲ ਰਹੇ ਨੇ, ਉਹ ਸ਼ੇਅਰ ਕਰਕੇ ਉਹ ਸਕਰੀਨਸ਼ਾਟ ਭੇਜ ਦੇਣਾ।
ਜੀ।
ਉਹਨਾਂ ਨੂੰ ਇਹ ਜਿਹੜਾ ਮੋਟਰਸਾਈਕਲ ਦਾ ਕੂਪਨ ਹੈ, ਅਸੀਂ ਫ੍ਰੀ ਚ ਨਾਲ ਦੀ ਨਾਲ ਉਹਨਾਂ ਦੇ WhatsApp ਕਰ ਦਾਂਗੇ। ਇੱਕ ਵੱਡੀ ਗੱਲ ਹੋਰ ਦੱਸ ਦਿੰਦਾ ਤੁਹਾਨੂੰ, ਹਰੇਕ ਏਸੀ ਤੁਹਾਡਾ, ਹਰੇਕ ਏਸੀ ਕੀ ਹਰੇਕ ਪ੍ਰੋਡਕਟ ਬਜਾਜ ਤੇ ਕਿਸ਼ਤਾਂ ਤੇ ਮਿਲ ਜੂਗਾ।
ਜੀ। ਹੂੰ।
ਜਿਹੜਾ ਸਾਡੇ ਤੋਂ ਹਜ਼ਾਰ ਰੁਪਏ ਦੀ ਕੋਈ ਆਈਟਮ ਲੈ ਗਿਆ, ਉਹਨੂੰ ਅਸੀਂ ਮੋਟਰਸਾਈਕਲ ਦਾ ਕੂਪਨ ਫ੍ਰੀ ਦਿੰਦੇ ਹਾਂ।
ਜੀ, ਹੂੰ।
ਇਹ ਸਾਰੇ ਸੋਫੇ ਨੇ, ਤੁਹਾਡਾ ਪੁਰਾਣਾ ਸੋਫਾ ਵੀ ਅਸੀਂ ਪੀੜਾ ਸੈੱਟ ਵੀ ਹੋਵੇ ਪੰਜ ਹਜ਼ਾਰ ਚ ਕੱਟ ਦਾਂਗੇ।
ਉਹ ਬਾਹਰ ਪਿਆ ਟੁੱਟਿਆ ਜੋ ਜੀ।
ਹਾਂ, ਉਹ ਬਾਹਰ ਪਿਆ, ਉਹ ਪੰਜ ਹਜ਼ਾਰ ਚ ਕੱਟਿਆ।
ਜੀ।
ਇਹ ਆ ਗਏ ਗਾਹਾਂ ਲਾਈਟਾਂ ਵਾਲੇ ਕੂਲਰ, ਥਾਰ ਕੂਲਰ, ਜਿਵੇਂ ਮਰਜ਼ੀ ਚੜੀ ਜਾਓ, ਟੱਪੀ ਜਾਓ, ਨੱਚੀ ਜਾਓ, ਹਨਾ।
ਕੋਈ ਅਸਰ ਨਹੀਂ, ਮੀਂਹ ਇਕੱਠਾ ਕਿਵੇਂ ਹੋਵੇ
ਮੇਰਾ ਖਿਆਲ ਹੈ ਪੂਰੇ ਪੰਜਾਬ 'ਚ ਤੁਸੀਂ ਕਿਤੇ ਵੀ ਜਾਓਗੇ, ਤੁਹਾਨੂੰ ਇਹ ਪਹਿਲੀ ਵਾਰ ਮਿਲਿਆ ਹੋਊਗਾ।
ਜੀ।
ਇਹਦੇ ਵਿੱਚ ਸਾਰਾ ਕੁਝ ਇਕੱਠਾ ਕਰਤਾ, ਤੁਹਾਡੀ ਅਲਮੀਰਾ ਵੀ ਕਰਤੀ, ਕੱਪ ਬੋਰਡ ਵੀ ਕਰਤਾ, ਸ਼ੂ ਰੈਕ ਵੀ ਕਰਤਾ, ਐਲ ਈ ਡੀ ਪੈਨਲ ਵੀ ਕਰਤਾ, ਮੰਦਰ ਵੀ ਕਰਤਾ।
ਜੀ ਜੀ।
ਔਰ ਉਸ ਤੋਂ ਬਾਅਦ ਅਸੀਂ ਬਾਰਾਂ ਸਾਲ ਇਹ ਮੋਟਰਸਾਈਕਲ ਦਾ ਆਫਰ ਕੱਢਦੇ ਹਾਂ, ਜਿਹੜਾ ਮੈਂ ਤੁਹਾਨੂੰ ਦਿਖਾਇਆ।
ਮਤਲਬ ਕੋਈ ਹਰ ਛੋਟੀ ਪ੍ਰੈਸ ਲੈਣ ਆ ਗਿਆ ਤੇ ਉਹਨੂੰ ਮੋਟਰਸਾਈਕਲ ਵੀ ਨਿਕਲ ਸਕਦਾ,
ਮੋਟਰਸਾਈਕਲ ਵੀ ਨਿਕਲਦਾ ਜੀ ਪੱਕਾ।
ਨਿਕਲਦਾ।
ਹਾਂਜੀ ਹਾਂ, ਕਿਸੇ ਨਾ ਕਿਸੇ ਨੂੰ ਤਾਂ ਨਿਕਲਣਾ ਹੀ ਹੈ, ਹਨਾ।
ਫਿਰ ਤਾਂ ਉਹ ਗੱਲ ਹੋ ਗਈ ਜਿਵੇਂ ਆਰਨੀਤ ਕਹਿੰਦਾ ਹੁੰਦਾ ਵੀ ਪਲੈਟੀਨਾ ਕਦੋਂ ਪਿੱਕਾ ਬਣ ਜਾਏ ਜੀ।
ਹਾਂਜੀ, ਤੇ ਤੁਸੀਂ ਦੇਖੋ ਜਹਾਜ਼ ਜਿੱਡਾ ਪ੍ਰੈਸ ਟੇਬਲ ਹੈ, ਦੋ ਦੋ ਹਾਈਡ੍ਰੋਲਿਕ ਇਹਦੇ ਲੱਗੇ ਹੋਏ ਨੇ।
ਜੀ
ਔਰ ਪੂਰੇ ਭਵਾਨੀਗੜ੍ਹ 'ਚ ਜਾਇਓ, ਫਿਰ ਸਾਡੇ ਕੋਲੇ ਆ ਜਾਓ।
ਜੀ ਟਿਕੂ ਜੀ।
ਔਰ ਰੇਟ ਔਰ ਇਹਦੇ ਨਾਲ ਦੀ ਚੀਜ਼ ਕੁਆਲਿਟੀ, ਹਨਾ, ਦੇਖਣ ਵਾਲੇ ਨੂੰ ਐ ਲੱਗੂ ਅਲਮਾਰੀ ਹੈ, ਜਦੋਂ ਖੋਲ ਕੇ ਰਿਸ਼ਤੇਦਾਰ ਦੇਖੂਗਾ ਵੀ ਸਾਰੇ ਪਿੰਡ ਦਾ ਸਮਾਨ ਤੁਹਾਡੇ ਫਰਿੱਜ 'ਚ ਪਿਆ। ਇਹ ਤਾਂ ਉਹਦਾ ਕੂਪਨ ਹੈ ਜਿਹੜਾ ਹਜ਼ਾਰ ਰੁਪਏ ਦਾ ਲੱਗਿਆ। ਇੱਕ ਹੋਰ ਵੱਡੀ ਗੱਲ ਹੈ ਕਿ ਆਹ ਕੂਪਨ ਅਸੀਂ ਉਹਨੂੰ ਦਿੰਨੇ ਆ ਜਿਹੜਾ ਸਾਡੇ ਸ਼ੋਰੂਮ 'ਚ ਗੇੜਾ ਮਾਰਨ ਆ ਗਿਆ,
ਜੀ, ਗੇੜੇ ਦੇਣ ਆ ਗਿਆ, ਜਿਵੇਂ ਮੰਨ ਲਾ ਇੱਕ ਨੇ ਸਮਾਨ ਲੈਣਾ, ਇੱਕ ਵਾਧੂ ਆ ਗਿਆ ਨਾਲ ਜੀ।
ਇੱਕ ਨਾਲ ਆ ਗਿਆ। ਇਹ ਤਾਂ ਟਰੱਕ ਹੀ ਹੈ, ਤੁਹਾਡੇ ਸਾਰੇ ਟੱਬਰ ਦੇ ਕੱਪੜੇ ਆ ਜਾਣਗੇ ਇਹਦੇ ਵਿੱਚ।
ਟਰੱਕ ਹੀ ਹੈ ਤਾਂ ਸਾਰਾ ਘਰ ਸੰਭੂ ਜੀ।
ਇਹਦੀ ਸਾਢੇ ਛੇ ਫੁੱਟ ਲੰਬਾਈ ਹੈ।
ਜੀ
ਤੁਸੀਂ ਦੇਖੋ ਇਹਦੇ ਵਿੱਚ ਜਿਹੜੇ ਦਰਾਜ ਨੇ ਉਹ ਵੀ ਡਬਲ ਡਬਲ ਨੇ,
ਜੀ। ਇਹ ਖੁੱਲਦੇ ਨੇ ਸਾਰੇ।
ਇਹ ਖੁੱਲਦੇ ਨੇ, ਇੱਥੇ ਵੀ ਖੁੱਲਦੇ ਨੇ।
ਲਓ ਵੀ ਫਿਰ ਜੀ
ਜਿੰਨਾ ਮਰਜ਼ੀ ਮੈਂ ਕਹਿੰਦਾ ਪੰਜਾਹ ਬੰਦੇ ਉੱਪਰ ਇਹਦੇ ਖੜੇ ਕਰ ਦਿਓ ਤੁਸੀਂ।
ਸੱਜਣੋ, ਭਵਾਨੀਗੜ੍ਹ ਪਹੁੰਚ ਕੇ ਜਿੱਥੇ ਹਰ ਛੋਟੀ ਆਈਟਮ ਕੱਟ ਕੇ ਨਵੀਂ ਚੀਜ਼ ਦਿੱਤੀ ਜਾਂਦੀ ਹੈ, ਆਪਾਂ ਉਹਦੇ ਬਾਰੇ ਪੂਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਤੇ ਸਭ ਤੋਂ ਪਹਿਲਾਂ ਤੁਹਾਨੂੰ ਵਧਾਈਆਂ ਜੀ, ਤੁਸੀਂ ਹਰ ਛੋਟੀ ਆਈਟਮ ਕੱਟ ਰਹੇ ਹੋ ਮੰਨ ਲਓ ਕੁਝ ਨਾ ਰੇਟ ਤੇ ਨਾ ਜੀ।
ਹਾਂਜੀ ਹਾਂਜੀ ਬਿਲਕੁਲ ਜੀ।
ਹੁਣ ਆਪਾਂ ਗੱਲ ਕਰਦੇ ਹਾਂ ਪ੍ਰੈਸ ਪਈ ਹੈ ਜੀ, ਕਿੰਨੇ ਦੀ ਕੱਟਦੇ ਹੋ ਜੀ ਪੁਰਾਣੀ?
ਇਹ ਵੀ ਅਸੀਂ ਪੰਜ ਸੌ ਚ ਕੱਟ ਰਹੇ ਹਾਂ ਜੀ ਪੁਰਾਣੀ।
ਜੀ।
ਇਹ ਮਿਕਸੀ ਵੀ ਪੰਜ ਸੌ ਚ ਕੱਟ ਰਹੇ ਹਾਂ।
ਇਹ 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 ਤਾਂ ਜਮੀ ਨਹੀਂ ਕੁਛ ਹੈਗਾ ਜੀ ਇਹਦੇ ਵਿੱਚ।
ਹਾਂ, ਇਹ ਵੀ ਪੰਜ ਸੌ ਦੀ ਕੱਟ ਰਹੇ ਹਾਂ।
ਅੱਛਾ ਜੀ।
ਛੋਟੀ ਤੋਂ ਛੋਟੀ ਆਈਟਮ ਤੋਂ ਲਾ ਕੇ ਪੰਜ ਸੌ, ਹਜ਼ਾਰ, ਪੰਦਰਾਂ ਸੌ, ਪੱਚੀ ਸੌ, ਪੰਜ ਹਜ਼ਾਰ ਤੱਕ ਅਸੀਂ ਆਈਟਮ ਕੱਟ ਰਹੇ ਹਾਂ ਜੀ।
ਜੀ। ਆਹ ਸੱਤ ਵਾਲਾ ਪੱਖਾ ਜੀ ਜਮਾ ਖੜਾ, ਆਹ ਵਾਸ਼ਿੰਗ ਮਸ਼ੀਨ ਪਈ ਹੈ ਜੀ ਹਨਾ, ਜਮਾ ਜਰ ਵਾਲੀ।
ਇਹ ਇਹ ਵੀ ਪੰਜ ਸੌ ਚ ਕੱਟ ਰਹੇ ਹਾਂ ਜੀ, ਹਨਾ। ਇਹ ਵੀ ਕੱਟ ਰਹੇ ਹਾਂ ਜੀ ਅਸੀਂ। ਤੁਹਾਨੂੰ ਦੱਸਿਆ ਕਿ ਪੰਜ ਸੌ ਤੋਂ ਲੈ ਕੇ ਪੱਚੀ ਸੌ, ਤਿੰਨ ਹਜ਼ਾਰ, ਪੰਜ ਹਜ਼ਾਰ ਤੱਕ ਕੱਟ ਰਹੇ ਹਾਂ।
ਹਜ਼ਾਰ ਰੁਪਏ 'ਚ ਕੱਟਿਆ ਜਾ ਰਿਹਾ।
ਇਹ ਫਰਾਟਾ ਮੰਨ ਲਓ, ਫਰਾਟਾ ਨਵਾਂ ਦਾ ਕੀ ਰੇਟ ਹੋ ਜੀ ਆਪਣਾ, ਕੀ ਹਿਸਾਬ ਦਾ
ਹਾਂਜੀ ਹਾਂ, ਨਵਾਂ ਜੇ ਤੁਸੀਂ ਲਾਓ ਜੀ, ਇਹ ਪੱਚੀ ਸੌ ਵਾਲਾ ਫਰਾਟਾ ਹੈ, ਹਜ਼ਾਰ ਦਾ ਇਹ ਕੱਟ ਲਿਆ ਤਾਂ ਅਸੀਂ ਉਹ ਤੋਂ ਸਿਰਫ ਪੰਦਰਾਂ ਸੌ ਰੁਪਈਆ ਲੈਣਾ ਗਾ।
ਲਾਉਂਗੇ ਵੱਡਾ? ਠੀਕ ਹੈ ਜੀ।
ਇਹਨਾਂ ਤੋਂ ਪੁਰਾਣਾ ਸਮਾਨ ਆ ਰਿਹਾ ਰੋਜ਼, ਹਨਾ।
ਇਹ ਠੇਲੇ ਤੇ ਆ ਰਿਹਾ ਕਬਾੜ ਜਾਂ ਕੂਲਰ ਆ ਕੋਈ, ਹੈ ਨਾ ਜੀ?
ਹਾਂਜੀ ਹਾਂ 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 ਇਹ ਵੀ ਅਸੀਂ ਕੱਟ ਰਹੇ ਹਾਂ ਜੀ, ਹਨਾ।
ਕਿੰਨੇ ਕਿੰਨੇ ਦਾ ਕੱਟਿਆ ਵੀ ਜੀ? ਕਿੰਨੇ ਦਾ ਕੱਟਾ ਜੀ?
ਇਹ ਵੀ ਉਹਦਾ ਦੇਖ ਕੇ ਕੱਟ ਰਹੇ ਹਾਂ, ਪੰਜ ਸੌ ਤੋਂ ਪੰਜ ਹਜ਼ਾਰ ਤੱਕ ਦੇ ਵਿੱਚ ਕੱਟਿਆ ਜਾ ਰਹੀ ਹੈ ਹਰ ਚੀਜ਼।
ਠੀਕ ਹੈ।
ਇਸੇ ਤਰ੍ਹਾਂ ਤੁਸੀਂ ਦੇਖੋ ਉਧਰ ਨਵੀਆਂ ਗੱਡੀਆਂ ਭਰ ਭਰ ਜਾ ਰਹੀਆਂ ਨੇ।
ਉਹ ਨਵੀਂ ਗੱਡੀ ਭਰ ਕੇ ਜਾ ਰਹੀ ਹੈ, ਇਹਦੇ ਵਿੱਚ ਇਨਵਰਟਰ, ਮੈਨੂੰ ਲੱਗਦਾ ਇਹਦੇ ਵਿੱਚ ਇਨਵਰਟਰ ਤੇ ਵਾਸ਼ਿੰਗ ਮਸ਼ੀਨਾਂ ਜਾ ਰਹੀਆਂ ਨੇ, ਹਨਾ ਜੀ?
ਹਾਂ, ਪੁਰਾਣਾ ਹਾਂਜੀ ਵਾਸ਼ਿੰਗ ਮਸ਼ੀਨਾਂ, ਇਨਵਰਟਰ, ਬੈਟਰੀ ਜਾ ਰਹੇ ਨੇਗੇ।
ਜੀ ਜੀ
ਇਹ ਨਵਾਂ ਭਰ ਭਰ ਗੱਡੀਆਂ ਜਾ ਰਹੀਆਂ ਨੇ, ਪੁਰਾਣੀਆਂ ਆ ਰਹੀਆਂ ਨੇ, ਇਸ ਕਰਕੇ ਕਿ ਲੋਕਾਂ ਦਾ ਫਾਇਦਾ ਆ ਰਿਹਾ।
ਜੀ।
ਤੁਸੀਂ ਦੇਖੋ ਇਹ ਵੀ ਪੰਜ ਹਜ਼ਾਰ 'ਚ ਕੱਟਿਆ ਹੋਇਆ ਸਾਰਾ।
ਜਿਹੜੇ ਉਹ ਬੈੱਡ ਪਏ ਨੇ ਪੁਰਾਣਾ
ਆਹ ਜਿਹੜੇ ਬੈੱਡ ਨੇ ਜੀ, ਤੁਸੀਂ ਦੇਖੋ ਸੋਫੇ, ਹਨਾ, ਇਹ ਸਾਰੇ ਪੰਜ ਪੰਜ ਹਜ਼ਾਰ 'ਚ ਕੱਟੇ ਹੋਏ ਨੇ।
ਜੀ,
ਹੁਣ ਇਹ ਪੁਰਾਣੇ ਨੇ ਜਿਹੜੇ ਆਪਣੀਆਂ ਪੁਰਾਣੀਆਂ ਮਾਤਾ ਕੋਲੇ ਹੁੰਦੇ ਸੀਗੇ।
ਦੇਖ ਲੈ ਵੀ ਸੱਜਣੋ, ਦੇਖੋ ਜਮਾ ਕਬਾੜ ਹੋਇਆ ਪਿਆ ਘਰਾਂ 'ਚ, ਉਹ ਇੰਨੇ ਰੇਟ 'ਚ ਕੱਟ ਰਹੇ ਹੋ। ਫਿਰ ਇਹਦੇ ਵਿੱਚ ਬਾਕੀ ਰੁਪਏ ਪਾ ਕੇ ਨਵਾਂ ਚੀਜ਼ ਦਿੰਦੇ ਹੋ ਜੀ?
ਨਵਾਂ ਲਿਜਾ ਸਕਦਾ ਜੀ, ਨਵੀਆਂ ਤੁਹਾਨੂੰ ਮੈਂ ਦਿਖਾ ਦਿੰਦਾ ਆਈਟਮਾਂ।
ਠੀਕ ਹੈ ਜੀ।
ਇਸੇ ਤਰ੍ਹਾਂ ਜਦੋਂ ਆਪਾਂ ਬੈੱਡ ਲੈਂਦੇ ਹਾਂ, ਤੁਹਾਨੂੰ ਬੈੱਡਾਂ ਵਾਲੇ ਸੈਕਸ਼ਨ 'ਚ ਆ ਗਏ ਆਪਾਂ ਹੁਣ।
ਜੀ।
ਤਾਂ ਇੱਥੋਂ ਸਾਡਾ ਜਿਹੜਾ ਬੈੱਡ ਆ ਉਹ ਸਟਾਰਟ ਹੋ ਜਾਂਦਾ।
ਇਹ ਇੱਥੋਂ ਲੈ ਕੇ ਜੀ
ਹਾਂਜੀ, ਇਹਦੇ ਵਿੱਚ ਪੁਰਾਣਾ ਜਿਹੜਾ ਬੈੱਡ ਆ ਉਹ ਪੰਜ ਹਜ਼ਾਰ 'ਚ ਕੱਟਿਆ ਜਾਊਗਾ, ਇਹਦੇ ਵਿੱਚ ਕੱਟ ਦਾਂਗੇ ਜੀ।
ਜਿਹੜਾ ਬਾਹਰ ਪਿਆ ਇਹਦੇ ਵਿੱਚ ਕੱਢਦੇ ਹੋ, ਵੱਡਾ ਫਾਇਦਾ ਜੀ।
ਹਾਂਜੀ, ਹੁਣ ਉਹਨਾਂ ਦੀ ਇੱਛਾ ਹੈ, ਇਹ ਸਾਰੇ ਤੁਸੀਂ ਬੈੱਡ ਦੇਖ ਲਓ, ਕੋਈ ਵੀ ਲੈ ਲੇ ਬੈੱਡ, ਤਾਂ ਇਹਨਾਂ ਬੈੱਡਾਂ ਦੇ ਵਿੱਚੋਂ ਜਿਹੜਾ ਮਰਜ਼ੀ ਬੈੱਡ ਲੈ ਲੇ, ਹਰੇਕ ਬੈੱਡ ਦੇ ਵਿੱਚ ਉਹਦਾ ਪੁਰਾਣਾ ਬੈੱਡ ਆ ਜਿਹੜਾ ਕੱਟਿਆ ਜਾਊਗਾ।
ਜੀ ਜੀ। ਕਿਵੇਂ ਕੁਆਲਿਟੀ ਹੈ ਬੈੱਡ ਦੀ ਜੀ, ਮੈਂ ਕਹਿ ਸਕਦੇ ਆਪਾਂ ਜੀ?
ਕੁਆਲਿਟੀ ਸਰ ਨੰਬਰ ਇੱਕ ਕੁਆਲਿਟੀ ਹੈ। ਇਹਨਾਂ ਦੇ ਵਿੱਚ ਉੱਨੀ ਐਮ ਐਮ ਦੀ ਪਲਾਈ ਬੋਰਡ ਆਉਂਦਾ, ਜਿਹੜੇ ਜਾਣਕਾਰ ਨੇ ਉਹਨਾਂ ਨੂੰ ਸਭ ਨੂੰ ਪਤਾ।
ਜੀ। ਕੀ ਬੋਲਦੇ ਨੂੰ ਜੀ,
ਮਾਈਕ੍ਰੋਵੇਵ ਜੀ, ਉਹਦਾ ਪੁਰਾਣਾ ਮਾਈਕ੍ਰੋਵੇਵ ਵੀ ਅਸੀਂ ਕੱਟ ਲੈਂਦੇ ਹਾਂ ਵਿੱਚ, ਹਾਂ, ਜਿਹੜਾ ਚੱਲਦਾ ਨਹੀਂ, ਖਰਾਬ ਹੋਇਆ ਪਿਆ।
ਜਿਹੜਾ ਚੱਲਦਾ ਨਹੀਂ। ਠੀਕ ਹੈ ਜੀ।
ਸਿੰਗਲ ਬੈੱਡ ਲੈਣਾ ਕਿਸੇ ਨੇ, ਦੀਵਾਨ ਬੈੱਡ ਜਿਹਨੂੰ ਆਪਾਂ ਕਹਿੰਦੇ ਹਾਂ, ਚਾਰ ਸੌ ਦਾ, ਇਹਦੇ ਵਿੱਚ ਵੀ ਕੱਟ ਲੈਂਦੇ ਹਾਂ।
ਜੀ ਜੀ।
ਕਈ ਵਾਰ ਘੱਟ ਜਗ੍ਹਾ ਹੁੰਦੀ ਹੈ ਘਰਾਂ ਦੇ ਵਿੱਚ, ਉਦੋਂ ਛੋਟਾ ਵੀ ਦੀਵਾਨ ਬੈੱਡ ਬਣਾਤਾ ਅਸੀਂ, ਇਹ ਵੀ ਕੱਟ ਲੈਂਦੇ ਹਾਂ।
ਡਿਮਾਂਡ ਬੈੱਡ। ਠੀਕ ਹੈ ਜੀ। ਜੀ
ਕਿਸੇ ਨੇ ਲਗਜ਼ਰੀ ਬੈੱਡ ਲੈਣਾ, ਤੁਸੀਂ ਦੇਖੋ ਇੱਥੇ ਵੀ ਬੈਠ ਸਕਦਾ, ਕੁਰਸੀ ਦੀ ਲੋੜ ਨਹੀਂ।
ਜੀ।
ਤੇ ਇੱਥੇ ਵੀ ਹਾਂਜੀ ਸਪਰਿੰਗ ਵਾਲਾ ਗੱਦਾ ਲਗਜ਼ਰੀ ਆ, ਤੁਸੀਂ ਦੇਖੋ ਐਡੂ।
ਲੱਗਿਆ ਹੋਇਆ ਜੀ। ਜੀ ਜੀ। ਕਿੰਨੇ ਇੰਚ ਕਿੰਨੇ ਇੰਚੀ ਇਹਦੇ ਵਿੱਚ ਆਈ ਜੀ?
ਇਹ ਤਾਂ ਸਰ ਬਾਰਾਂ ਇੰਚੀ, ਦਸ ਇੰਚੀ ਸਾਡੇ ਕੋਲੇ ਸਾਰੀ ਕੁਆਲਿਟੀ ਹੈਗੀ।
ਜੀ
ਇਹ ਤੁਸੀਂ ਦੇਖੋ ਮਹਾਰਾਜਾ ਬੈੱਡ ਹੈ, ਹਨਾ।
ਜੀ
ਪਿੱਛੇ ਵੀ ਇਹਦੇ ਬੈਠਣ ਲਈ ਸਪੇਸ ਹੈ, ਕੁਰਸੀਆਂ ਦੀ ਲੋੜ ਨਹੀਂ ਪੈਂਦੀ।
ਜੀ।
ਤੇ ਇੱਧਰ ਵੀ ਤੁਸੀਂ ਦੇਖੋ ਆਲੇ ਦੁਆਲੇ ਇਹਦੇ ਸਾਈਟੀਆਂ ਨੇਗੀਆਂ।
ਤੇ ਇਹ ਓਪਨ ਹੋ ਜਾਂਦਾ, ਖੁੱਲ੍ਹ ਜਾਂਦਾ ਜੀ?
ਹਾਂਜੀ ਹਾਂ, ਇਹਦੇ ਵਿੱਚ ਵੀ ਆਪਾਂ ਸਮਾਨ ਰੱਖ ਸਕਦੇ ਹਾਂ।
ਵਾਹ ਜੀ ਵਾਹ।
ਇਹ ਖੁੱਲ੍ਹ ਜਾਂਦਾ ਜੀ ਆਪਾਂ, ਕਿਉਂਕਿ ਲੈਮੀਨੇਟ ਆ, ਨਵਾਂ ਪੀਸ ਹੈ, ਬਿਲਕੁਲ ਫਰੈਸ਼।
ਜੀ ਸਰ। ਜੀ
ਇਹ ਅਲਮੀਰਾ ਵਾਲੇ ਸੈਕਸ਼ਨ 'ਚ ਚੱਲੀਏ, ਤੁਹਾਨੂੰ ਬੱਚਿਆਂ ਤੋਂ ਲੈ ਕੇ ਵੱਡੀਆਂ ਜਿਹੜੀਆਂ ਆਪਾਂ ਦਾਜ ਵਿਆਹ ਸ਼ਾਦੀਆਂ 'ਚ ਦਿੰਦੇ ਆ, ਉਹ ਅਲਮੀਰਾ ਪਈਆਂ ਨੇ, ਬੱਚਿਆਂ ਦੀਆਂ ਅਲਮੀਰਾ ਨੇ ਜੀ।
ਜੀ ਜੀ
ਉਹ ਤੁਸੀਂ ਦੇਖੋ ਸਾਰੀਆਂ ਅਲਮੀਰਾ।
ਜੀ
ਹੁਣ ਆਹ ਤੁਸੀਂ ਦੇਖ ਲਓ, ਇਹ ਚਲੋ ਲੈਮੀਨੇਟ ਹੈ, ਤਿੰਨ ਪੱਲਿਆਂ ਵਾਲੀ ਅਲਮੀਰਾ ਜੀ ਇਹ, ਤੁਸੀਂ ਵਿੱਚੋਂ ਦਿਖਾ ਦਿਓ।
ਜੀ
ਇਹਦੀਆਂ ਚਾਬੀਆਂ ਵੀ ਦੇਖੋ ਕਿੰਨੀ ਸ਼ਾਨਦਾਰ ਪੈਕਿੰਗ ਚ ਆਉਂਦੀਆਂ ਨੇ ਇਸ ਦੀਆਂ, ਹਨਾ।
ਜੀ।
ਹੁਣ ਇਹਦੇ ਵਿੱਚ ਜਿਹੜੀ ਪੰਜ ਹਜ਼ਾਰ ਦੀ ਅਲਮੀਰਾ ਕੱਟ ਦਾਂਗੇ ਤਾਂ ਇਹ ਅਲਮੀਰਾ ਤੁਹਾਨੂੰ ਸਿਰਫ ਨੌ ਹਜ਼ਾਰ ਪੰਜ ਸੌ ਦੀ ਰਹਿ ਜਾਂਦੀ ਹੈ, ਤਿੰਨ ਪੱਲਿਆਂ ਦੀ।
ਰਹਿ ਜੂ ਜੀ। ਜੀ
ਇਦੋਂ ਵਧੀਆ ਅਲਮੀਰਾ ਸਾਰੀਆਂ ਇੱਕ ਵਾਰੀ ਨਜ਼ਰ ਮਰਾਓ ਜੀ, ਹਨਾ, ਚਾਹੇ ਲੋਹੇ ਦੀ ਲੈ ਲਓ, ਚਾਹੇ ਲੱਕੜ ਦੀ ਲੈ ਲਓ।
ਜੀ। ਆ ਛੋਟੇ ਛੋਟੇ ਬਣਾ ਰੱਖੇ ਨੇ ਜੀ ਦਰਾਜ਼ ਜੀ।
ਇਹ ਸ਼ੂ ਰੈਕ ਹੈ ਸਰ, ਹਨਾ।
ਜੀ
ਹੁਣ ਇਹ ਤੁਸੀਂ ਦੇਖੋ ਕਿੱਡਾ ਵੱਡਾ, ਕਿੰਨਾ ਸ਼ਾਨਦਾਰ ਮਾਰਬਲ ਵਾਲੇ ਪਾਰਟੀਕਲ ਬੋਰਡ 'ਚ ਬਣਿਆ ਹੋਇਆ, ਮਾਰਬਲ ਵਾਲੇ ਬੋਰਡ 'ਚ।
ਜੀ
ਇਹ ਜਿਹੜਾ ਹੈਗਾ ਛੱਬੀ ਸੌ ਰੁਪਏ ਦਾ।
ਬਸ।
ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆ ਗਿਆ, ਨਾਲ ਸਕਰੀਨਸ਼ਾਟ ਲਿਆਇਆ, ਪੰਜ ਸੌ ਰੁਪਏ 'ਚ ਹੋਰ ਉਹਨੂੰ ਡਿਸਕਾਊਂਟ ਦੇ ਦਾਂਗੇ, ਹੋਰ ਲੈ ਸਕਦੇ ਹੋ।
ਹੋਰ ਲੈਸ ਹੋ ਜੂ,
ਇੱਕੀ ਸੌ ਦਾ ਰਹਿ ਜੂ ਜੀ। ਇੱਕੀ ਸੌ ਦੇ ਇਕੱਲੇ ਅੱਜ ਕੱਲ ਬੋਰਡ ਨਹੀਂ ਆਉਂਦਾ, ਇਹਦੀ ਲੇਬਰ ਇੱਕੀ ਸੌ ਰੁਪਏ ਲੱਗਦੀ ਹੈ।
ਬੋਰਡ ਨਹੀਂ ਆਉਂਦਾ। ਪਿਓਰ ਸਰਮਾਇਕਾ, ਕੁੰਡੇ, ਕਬਜੇ ਸਾਰਾ ਕੁਝ ਲੱਗਿਆ ਹੋਇਆ ਜੀ।
ਹਾਂਜੀ, ਪਰ ਇੱਕ ਚੀਜ਼ ਧਿਆਨ 'ਚ ਰਹੇ ਕਿ ਤੁਹਾਡੀ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਆਵੇ।
ਜੀ, ਤੇ ਫਿਰ ਹੀ ਆ ਜਾਓ
ਹਾਂ, ਪਹਿਲੀ ਗੱਲ ਤਾਂ ਪਹਿਲਾਂ ਹੀ ਸਸਤਾ ਹੈ, ਛੱਬੀ ਸੌ ਇਕੱਲਾ ਇਹਨੂੰ ਬਣਾਉਣ ਦਾ ਲੇਬਰ ਲੱਗਦੀ ਹੈ।
ਜੀ। ਲੱਗਦੀ ਹੈ ਜੀ।
ਅਸੀਂ ਛੱਬੀ ਸੌ ਦੇ ਰਹੇ ਹਾਂ, ਜੇ ਤੁਹਾਡੀ ਵੀਡੀਓ ਸ਼ੇਅਰ ਕਰਕੇ ਆ ਗਿਆ ਤਾਂ ਪੰਜ ਸੌ ਰੁਪਇਆ ਹੋਰ ਡਿਸਕਾਊਂਟ, ਸਿਰਫ ਇੱਕੀ ਸੌ ਦੇ ਦਾਂਗੇ। ਆਹ ਤੁਸੀਂ ਦੇਖੋ, ਇੰਪੋਰਟਡ ਅਲਮੀਰਾ ਨੇ, ਇਹ ਪੱਠੀ ਪੇਂਟ ਹੋਇਆ ਹੁੰਦਾ।
ਇਹ ਲੋਹਾ ਕਿ ਲੱਕੜ ਆ ਜੀ? ਲੱਕੜ ਲੱਗ ਰਹੀ ਹੈ ਦੇਖਣ ਚ ਇਹ ਜੀ।
ਹਾਂਜੀ, ਲੱਗਦੀ ਲੱਕੜ ਵਰਗੀ ਹੈ, ਹਨਾ, ਪੱਠੀ ਪੇਂਟ ਹੋਇਆ ਹੁੰਦਾ ਇਹਨਾਂ ਨੂੰ।
ਜੀ ਜੀ।
ਹੁਣ ਅਗਲੇ ਪਾਸੇ ਤੁਹਾਨੂੰ ਪੂਰੇ ਇੱਥੇ ਸਾਡੇ ਡਿਸਟ੍ਰਿਕਟ 'ਚ, ਸਾਡੇ ਏਰੀਏ 'ਚ ਇਹਦੇ ਨਾਲ ਦੀ ਅਲਮੀਰਾ ਨਹੀਂ ਮਿਲਦੀ।
ਆਹ ਸੈਕਸ਼ਨ 'ਚ ਆ ਗਏ ਜੀ ਆਪਾਂ ਅੰਦਰ, ਹਨਾ।
ਹਾਂਜੀ, ਇਹਦੇ ਵਿੱਚ ਲੱਕੜ ਦੀਆਂ ਅਲਮੀਰਾ ਵੀ ਵੱਡੀਆਂ ਤੁਸੀਂ ਦੇਖੋ ਪਈਆਂ।
ਇੱਥੇ ਸੋਹਣੇ ਸੋਹਣੇ ਬੈੱਡ ਲੱਗੇ ਹੋਏ ਨੇ ਜੀ, ਕਹਿ ਸਕਦੇ ਹਾਂ
ਇਹ ਲਗਜ਼ਰੀ ਬੈੱਡ ਆ ਗਏ ਜੀ, ਸਾਢੇ ਛੇ ਫੁੱਟ ਦੀ ਲੰਬਾਈ ਹੈ ਜੀ।
ਜੀ।
ਨਹੀਂ ਤਾਂ ਆਮ ਲੋਕ ਛੇ ਫੁੱਟ ਪੈਰ ਥੱਲੇ ਡਿੱਗੀ ਜਾਂਦੇ ਨੇ, ਕੋਈ ਰਿਸ਼ਤੇਦਾਰ ਵੱਡਾ ਆ ਜੇ, ਹਨਾ।
ਡਿੱਗੀ ਜਾਂਦੇ। ਹਾਂਜੀ
ਇਹਦੀ ਸਾਢੇ ਛੇ ਫੁੱਟ ਲੰਬਾਈ ਹੈ।
ਜੀ
ਤੁਸੀਂ ਦੇਖੋ ਇਹਦੇ ਵਿੱਚ ਜਿਹੜੇ ਦਰਾਜ ਨੇ ਉਹ ਵੀ ਡਬਲ ਡਬਲ ਨੇ,
ਜੀ। ਇਹ ਖੁੱਲਦੇ ਨੇ ਸਾਰੇ।
ਇਹ ਖੁੱਲਦੇ ਨੇ, ਇੱਥੇ ਵੀ ਖੁੱਲਦੇ ਨੇ, ਹਨਾ।
ਲਓ ਵੀ ਫਿਰ
ਇਹ ਤੁਹਾਨੂੰ ਕਿਤੇ ਨਹੀਂ ਮਿਲਦੇ ਪੂਰੇ ਪੰਜਾਬ 'ਚ, ਤੁਸੀਂ ਟਰਾਈ ਕਰ ਲਓ।
ਜੀ,
ਇਹਦੇ ਇੱਧਰ ਵੀ ਤੁਸੀਂ ਦੇਖੋ, ਆਹ ਵੀ ਦਰਾਜ ਨੇ ਅੰਦਰ, ਇੱਧਰ ਨਜ਼ਰ ਮਰਵਾ ਦਿਓ ਜੀ, ਦੇਖੋ
ਇਹ ਵੀ ਖੁੱਲਦੇ ਨੇ। ਕਿਵੇਂ ਅੰਦਰ ਮਜ਼ਬੂਤ ਆ, ਕਿੰਨੇ ਮਰਜ਼ੀ ਚੜੀ ਜਾਣ ਉੱਤੇ ਬੰਦੇ ਜੀ।
ਪੂਰਾ ਜੀ, ਜਿੰਨਾ ਮਰਜ਼ੀ ਮੈਂ ਕਹਿੰਦਾ ਪੰਜਾਹ ਬੰਦੇ ਉੱਪਰ ਇਹਦੇ ਖੜੇ ਕਰ ਦਿਓ ਤੁਸੀਂ।
ਜਨੋ ਮਜ਼ਬੂਤ
ਸਭ ਤੋਂ ਟੌਪ ਦੀ ਜਿਹੜੀ ਦਾ ਬੈੱਡ ਬਣਦਾ, ਇਹਦੋਂ ਉੱਪਰ ਟੌਪ 'ਚ ਕੋਈ ਲੱਕੜੀ ਨਹੀਂ ਆਉਂਦੀ।
ਜੀ।
ਤੁਸੀਂ ਉਹ ਦਰਾਜ ਦੇਖੋ, ਆਹ ਦਰਾਜ ਦੇਖੋ, ਇੱਧਰ ਡਬਲ ਦਰਾਜ ਆ,
ਇਹਦਾ ਪੂਰੇ ਇੱਕ ਤਰ੍ਹਾਂ ਦਾ ਸਾਰਾ ਘਰ ਸਾਂਭਣ ਵਾਲੀ ਚੀਜ਼ ਬਣਾਈ ਪਈ ਹੈ ਜੀ।
ਇਹਨੂੰ ਮਹਾਰਾਜਾ ਬੈੱਡ ਕਹਿੰਦੇ ਨੇ ਜੀ, ਹਨਾ।
ਜੀ
ਦੋ ਦੋ ਦਰਾਜ ਆ। ਲਾਈਟਾਂ ਤੁਸੀਂ ਦੇਖਿਓ, ਲਾਈਟ ਕਿੰਨੀ ਸ਼ਾਨਦਾਰ ਹੈ ਉਹ, ਹਨਾ।
ਜੀ, ਕਿੰਨੀ ਸੋਹਣੀ ਲੱਗ ਰਹੀ ਹੈ
ਸਾਢੇ ਛੇ ਫੁੱਟ ਦੀ ਲੰਬਾਈ ਹੈ। ਤੁਹਾਡੇ ਸਵਾ ਛੇ ਫੁੱਟ ਦਾ ਬੰਦਾ ਘਰੇ ਆ ਗਿਆ ਰਿਸ਼ਤੇਦਾਰ ਜਾਂ ਘਰ 'ਚ ਹੈ, ਉਹਦੇ ਪੈਰ ਥੱਲੇ ਨਹੀਂ ਡਿੱਗਣਗੇ।
ਜੀ, ਕਹਿ ਸਕਦੇ ਹਾਂ। ਨਹੀਂ ਤਾਂ
ਇਸੇ ਤਰ੍ਹਾਂ ਅਲਮੀਰਾ, ਕੱਪ ਬੋਰਡ, ਜਦੋਂ ਆਪਾਂ ਇਹਦੇ ਨਾਲ ਦਾ ਕੱਪ ਬੋਰਡ ਘਰਾਂ 'ਚ ਬਣਾਉਣਾ ਹੈ ਤਾਂ ਲੱਖ ਰੁਪਈਆ ਲੱਗ ਜਾਂਦਾ ਜੀ ਸਿਰਫ, ਹਨਾ।
ਜੀ ਜੀ ਲੱਗਦਾ
ਅਸੀਂ ਤੁਹਾਡੀ ਪੁਰਾਣੀ ਵੀ ਕੱਟ ਦਾਂਗੇ ਇਹਦੇ ਵਿੱਚ ਪੰਜ ਹਜ਼ਾਰ ਦੀ, ਕੋਈ ਲੱਕੜ ਲੋਹੇ ਦੀ ਜਿਹੀ ਜੀ ਮਰਜ਼ੀ ਅਲਮਾਰੀ ਪਈ ਹੈ, ਔਰ ਸਿਰਫ ਪੰਦਰਾਂ ਹਜ਼ਾਰ ਨੌ ਸੌ ਦੇ ਵਿੱਚ ਇਹ ਅਲਮੀਰਾ ਤੁਹਾਨੂੰ ਦੇ ਦਾਂਗੇ।
ਜੀ। ਲੱਖ ਰੁਪਏ ਬਚਾ ਤਾਂ ਨਾਲੇ ਪੁਰਾਣੀ ਚੀਜ਼ ਕੱਟ ਲਈ ਜੀ।
ਲੱਖ ਰੁਪਈਆ ਬਚਾਤਾ ਜੀ। ਇਹਦਾ ਟਰੱਕ ਹੀ ਹੈ, ਤੁਹਾਡੇ ਸਾਰੇ ਟੱਬਰ ਦੇ ਕੱਪੜੇ ਆ ਜਾਣਗੇ ਇਹਦੇ ਵਿੱਚ।
ਟਰੱਕ ਹੀ ਹੈ ਤਾਂ ਸਾਰਾ ਘਰ ਸਾਂਭੂ ਜੀ।
ਗੱਦੇ ਏਸੀ ਭੰਡਾਰ ਹੀ ਪਿਆ ਗੱਦੇ ਏਸੀਆਂ ਦਾ।
ਜੀ।
ਆ ਤੁਸੀਂ ਦੇਖ ਲਓ,
ਕਿੰਨੇ ਤੋਂ ਸਟਾਰਟ ਹੋ ਜਾਂਦਾ ਜੀ ਗੱਦਾ ਤੁਹਾਡੇ ਕੋਲ?
ਗੱਦਾ ਸਾਡਾ ਗਿਆਰਾਂ ਸੌ ਤੋਂ ਸਟਾਰਟ ਹੋ ਜਾਂਦਾ ਜੀ, ਹਨਾ।
ਜੀ, ਗਿਆਰਾਂ ਸੌ ਤੋਂ
ਗੱਦਿਆਂ ਵਾਲੇ ਸੈਕਸ਼ਨ 'ਚ ਆ ਗਏ, ਗਿਆਰਾਂ ਸੌ ਤੋਂ ਗੱਦਾ ਸਟਾਰਟ ਹੋ ਜਾਂਦਾ। ਆ ਕੇ ਤੁਸੀਂ ਚੈੱਕ ਕਰੋ, ਤੁਹਾਡਾ ਪੁਰਾਣਾ ਜਿਹੜਾ ਗੱਦਾ ਹੈ ਸੜਿਆ ਜਮਾ ਗਦੈਲਾ ਜਿਹੜਾ ਪਿਛਲਾ, ਹਾਂ ਜਮਾ ਗੰਦਾ ਮੰਦਾ ਜਿਹਾ ਜਿਹਾ, ਦੋ ਹਜ਼ਾਰ 'ਚ ਕੱਟ ਦਾਂਗੇ ਉਹ ਸੈੱਟ ਪੂਰਾ ਦੋ ਹਜ਼ਾਰ 'ਚ ਕੱਟ ਦਾਂਗੇ।
ਜੀ। ਜਮਾ ਜੀ। ਓਹੋ ਜੀ, ਉਹ ਤਾਂ ਕੋਈ ਵੈਸੇ ਵੀ ਨਹੀਂ ਚੱਕਦਾ, ਤੁਸੀਂ ਇੰਨੇ ਰੇਟ 'ਚ ਕੱਟੀ ਜਾ ਰਹੇ ਹੋ ਜੀ ਉਹਨੂੰ।
ਹਾਂ, ਇਹ ਅਸੀਂ ਆਫਰ ਲਾਈ ਹੋਈ ਹੈ ਗਿਆਰਾਂ ਸੌ ਗਾਹਕਾਂ ਲਈ।
ਜੀ
ਪਹਿਲਾਂ ਆਫਰ ਸੀਗੀ। ਗੱਦੇ ਦੇਖੋ ਤੁਸੀਂ ਸ਼ਾਨਦਾਰ, ਡਬਲ ਡਬਲ, ਇੱਕੋ ਹੀ ਪੀਸ ਤੁਸੀਂ ਦੇਖੋ ਪੂਰੇ ਬੈੱਡ ਤੇ ਆ ਜਾਊਗਾ।
ਜੀ ਜੀ। ਦੇਖ ਸਕਦੇ ਹੋ ਕਿੰਨੇ ਉੱਚੇ
ਸਾਢੇ ਛੇ ਫੁੱਟਾ ਤੁਹਾਨੂੰ ਗੱਦਾ ਇੱਥੋਂ ਮਿਲਣਾ ਹੈ, ਪੂਰੇ ਪੰਜਾਬ ਚੋਂ ਸਾਢੇ ਛੇ ਫੁੱਟਾ ਗੱਦਾ ਮਿਲਦਾ ਹੀ ਨਹੀਂ।
ਸਮੂਥ ਨੇ।
ਸਾਡੇ ਕੋਲੇ ਹਰੇਕ ਚੀਜ਼ ਦਾ ਸੈਕਸ਼ਨ ਹੈ ਜਿਹੜਾ ਅਲੱਗ ਬਣਿਆ ਹੋਇਆ।
ਲੈ ਅਲੱਗ ਅਲੱਗ ਬਣਾਇਆ ਹੋਇਆ ਜੀ,
ਹਾਂਜੀ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ।
ਵੱਡੇ ਤੋਂ ਵੱਡਾ। ਪੁਰਾਣਾ ਫਰਿੱਜ ਕਿੰਨੇ ਦਾ ਕੱਟ ਦੋਗੇ ਜੀ? ਜਮਾ ਕਬਾੜ
ਪੁਰਾਣਾ ਫਰਿੱਜ ਵੀ ਉਹਦਾ ਕੱਟ ਦਾਂਗੇ ਜੀ, ਤੁਹਾਨੂੰ ਦੱਸਿਆ ਉਹਦੇ ਹਿਸਾਬ ਨਾਲ ਪੰਜ ਸੌ ਤੋਂ ਲੈ ਕੇ ਪੰਜ ਹਜ਼ਾਰ ਤੱਕ ਉਹਦੀ ਆਈਟਮ ਹੈ ਜਿਹੜੀ ਕੱਟੀ ਜਾਊਗੀ।
ਕੱਟੀ ਜਾਊ
ਹਾਂਜੀ, ਆਹ ਸਰ ਫਰਿੱਜ ਦਿਖਾਇਓ, ਫਰਿੱਜ ਆ ਜਾਂ ਅਲਮਾਰੀ ਆ ਇਹ?
ਜੀ।
ਇਹ ਤਾਂ ਮੈਨੂੰ ਅਲਮੀਰਾ ਹੀ ਲੱਗਦੀ ਆ,
ਇਹ ਫਰਿੱਜ ਆ ਕੀ ਜੀ? ਮੈਨੂੰ ਤਾਂ ਲੱਗਦਾ ਕੱਪ ਬੋਰਡ ਆ ਇਹ ਜੀ।
ਇਹ ਤਾਂ ਕੱਪ ਬੋਰਡ ਹੀ ਆ ਜੀ। ਤੁਸੀਂ ਵਿੱਚ ਇੱਕ ਵਾਰੀ ਨਜ਼ਰ ਮਰਵਾਇਓ,
ਦੇਖ ਦੇਖੋ ਸੱਜਣੋ, ਇਹਦੇ ਵਿੱਚ ਟਿਕੂ ਜੀ।
ਪੂਰੇ ਭਵਾਨੀਗੜ੍ਹ 'ਚ ਜਾਇਓ ਫਿਰ ਸਾਡੇ ਕੋਲੇ ਆ ਜਾਇਓ। ਔਰ ਰੇਟ ਔਰ ਇਹਦੇ ਨਾਲ ਦੀ ਚੀਜ਼ ਕੁਆਲਿਟੀ ਹਨਾ, ਦੇਖਣ ਵਾਲੇ ਨੂੰ ਐ ਲੱਗੂ ਅਲਮਾਰੀ ਹੈ, ਜਦੋਂ ਖੋਲ ਕੇ ਰਿਸ਼ਤੇਦਾਰ ਦੇਖੂਗਾ ਵੀ ਸਾਰੇ ਪਿੰਡ ਦਾ ਸਮਾਨ ਤੁਹਾਡੇ ਫਰਿੱਜ 'ਚ ਪਿਆ, ਐਡਾ ਵੱਡਾ ਫਰਿੱਜ ਆ ਜੀ, ਹਨਾ।
ਜੀ ਜੀ ਪੰਦਰਾਂ ਪਰਿਵਾਰਾਂ ਦਾ ਸਮਾਨ ਸਾਂਭ ਲਓ ਇਹ ਫਰਿੱਜ ਜੀ।
ਹਾਂਜੀ
ਕਹਿ ਸਕਦੇ ਹੋ ਫਰਿੱਜ ਹਰ ਤਰ੍ਹਾਂ ਦੇ ਪਏ ਨੇ, ਡਬਲ ਡੋਰ ਵੀ, ਸਿੰਗਲ ਡੋਰ ਵੀ।
ਹਾਂਜੀ,
ਇਹ ਕਿਵੇਂ ਜੀ, ਮੰਨ ਲਾ ਕੰਪਨੀ ਦੇ ਨੇ ਫਰਿੱਜ ਕਹਿ ਸਕਦੇ ਇਹ ਜੀ?
ਇਹ ਸਾਰੀਆਂ ਕੰਪਨੀਆਂ ਨੇ ਜੀ, ਸਾਰੇ ਬ੍ਰਾਂਡ ਨੇਗੇ।
ਜੀ, ਕੋਈ ਡੁਪਲੀਕੇਸੀ ਨਹੀਂ
ਨਾ ਨਾ ਜੀ, ਬਿਲਕੁਲ ਤੁਹਾਡਾ ਬਜਾਜ ਫਾਈਨਾਂਸ ਹੁੰਦਾ, ਕਿਸ਼ਤਾਂ ਤੇ ਮਿਲ। ਅਗਲੇ ਸੈਕਸ਼ਨ ਦੇ ਵਿੱਚ ਚੱਲਦੇ ਜੀ ਵਾਸ਼ਿੰਗ ਮਸ਼ੀਨਾਂ।
ਜੀ।
ਦੇਖੋ ਦੁਨੀਆ ਭਰ ਦੀਆਂ ਵਾਸ਼ਿੰਗ ਮਸ਼ੀਨਾਂ, ਦੁਨੀਆ ਭਰ ਦੇ ਬ੍ਰਾਂਡ ਤੁਹਾਨੂੰ ਇੱਥੇ ਮਿਲ ਜਾਣਗੇ ਭਵਾਨੀਗੜ੍ਹ ਦੇ ਵਿੱਚ।
ਜੀ ਜੀ
ਇੱਥੋਂ ਲੈ ਲਈਏ ਜੇ ਆਪਾਂ, ਆਹ ਵਾਸ਼ਿੰਗ ਮਸ਼ੀਨ ਤੋਂ ਲੈ ਲਓ ਜੀ, ਇੱਥੋਂ ਸਟਾਰਟਿੰਗ ਹੋ ਜਾਂਦੀ ਹੈ।
ਜੀ
ਤਾਂ ਇਹਦੇ ਵਿੱਚ ਤੁਹਾਡੀ ਪੁਰਾਣੀ ਕੱਟ ਕੇ ਸਿਰਫ ਤੁਹਾਨੂੰ ਛੇ ਹਜ਼ਾਰ ਪੰਜ ਸੌ ਦੀ ਰਹਿ ਜੂਗੀ।
ਜੀ
ਬਿਲਕੁਲ fresh washing machine with guarantee ਤੁਹਾਨੂੰ ਛੇ ਹਜ਼ਾਰ ਪੰਜ ਸੌ ਰੁਪਏ ਦੇ ਵਿੱਚ ਵਾਸ਼ਿੰਗ ਮਸ਼ੀਨ ਮਿਲ ਜੂਗੀ।
ਹੂੰ ਜੀ
ਚਾਹੇ ਤੁਸੀਂ ਉਸ ਤੋਂ ਬਾਅਦ ਆਪਣੀ ਵੱਧ ਵਾਲੀ, ਵੱਡੀ ਵਾਲੀ ਜਿਹੜੀ ਮਰਜ਼ੀ ਵਾਸ਼ਿੰਗ ਮਸ਼ੀਨ ਲੈ ਜਾਓ, ਤੁਹਾਡੀ ਇਹਦੇ ਵਿੱਚ ਵੀ ਜਿਹੜੀ ਵਾਸ਼ਿੰਗ ਮਸ਼ੀਨ ਆ ਉਹ ਪੁਰਾਣੀ ਕੱਟੀ ਜਾਊਗੀ। ਆਟੋਮੈਟਿਕ ਤੁਸੀਂ ਦੇਖੋ ਜੀ, ਇਹ ਆਟੋਮੈਟਿਕ ਪਈਆਂ ਸਾਰੀਆਂ ਹਨਾ, ਸਾਰੀਆਂ ਕੰਪਨੀਆਂ ਨੇ ਜੀ।
ਜੀ ਜੀ
ਓਨੀਡਾ ਹੋ ਗਈ, ਬੀ ਪੀ ਐਲ ਹੋ ਗਈ, ਵਰਲਪੂਲ ਹੋ ਗਈ, ਐਲ ਜੀ ਹੋ ਗਈ, ਵੋਲਟਾਸ ਹੋ ਗਈ, ਸਾਰੀਆਂ ਤੁਹਾਨੂੰ ਮਿਲ ਜਾਣਗੀਆਂ।
ਜੀ ਜੀ
ਵੈਸਟਰਨ ਹੋ ਗਈ, ਹਰ ਲੋਇਡ ਹੋ ਗਈ, ਹਰੇਕ ਕੰਪਨੀ ਜਿਹੜੀ ਤੁਹਾਨੂੰ ਮਿਲ ਜੂਗੀ ਇੱਥੇ।
ਜੀ ਜੀ। ਤੇ ਨਾਲ ਆ ਪ੍ਰੈਸ ਟੇਬਲ ਵੀ ਰੱਖ ਰੱਖੇ ਨੇ ਇੱਧਰ ਜੀ।
ਹਾਂਜੀ, ਪ੍ਰੈਸ ਟੇਬਲ ਵੀ ਨੇ ਜੀ।
ਜੀ
ਤੇ ਤੁਸੀਂ ਦੇਖੋ ਜਹਾਜ਼ ਜਿੱਡਾ ਪ੍ਰੈਸ ਟੇਬਲ ਹੈ, ਦੋ ਦੋ ਹਾਈਡ੍ਰੋਲਿਕ ਇਹਦੇ ਲੱਗੇ ਹੋਏ ਨੇ।
ਜੀ
ਔਰ ਤੁਸੀਂ ਦੇਖੋ ਇਹਦੇ ਥੱਲੇ ਦਰਾਜ ਦੇਖੋ, ਪੂਰਾ ਖੁੱਲਾ ਜੀ, ਨਹੀਂ ਤਾਂ ਛੋਟਾ ਛੋਟਾ ਜਿਹਾ ਬਣਾ ਦਿੰਦੇ ਨੇ।
ਜੀ। ਖੁੱਲਾ ਡੁੱਲਾ ਬਣਾਇਆ ਹੋਇਆ ਇੱਧਰੋਂ। ਜੀ
ਇਹਦੇ ਵਿੱਚ ਤੁਹਾਡੇ ਸਾਰੇ ਟੱਬਰ ਦੇ ਪ੍ਰੈਸ ਕਰਕੇ ਕੱਪੜੇ ਆ ਜਾਣਗੇ।
ਜੀ।
ਨੀਚੇ ਕਿੰਨੇ ਦਰਾਜ ਨੇ, ਚਾਰ ਦਰਾਜ ਨੀਚੇ ਨੇਗੇ।
ਮਜਬੂਰ
ਇੱਕ ਆਹ ਚੀਜ਼ ਸਰ, ਇਹ ਐਲ ਈ ਡੀ ਸਟੈਂਡ ਹੈਗਾ, ਇਹ ਕੱਲਾ ਬਿਨਾਂ ਐਲ ਈ ਡੀ ਤੋਂ, ਇੱਕ ਸਕੀਮ ਸਾਡੀ ਫ੍ਰੀ 'ਚ ਹੈ, ਇਹ ਕੱਲਾ ਲੈ ਸਕਦਾ।
ਐਲ ਈ ਡੀ ਜੀ ਜੀ
ਤੁਸੀਂ ਆਹ ਦੇਖੋ, ਇਹਨੂੰ ਕੱਪ ਬੋਰਡ, ਅਲਮੀਰਾ, ਸ਼ੂ ਰੈਕ, ਸਾਰੀ ਆਈਟਮ ਇਹ 'ਚ ਲਾਤੀ।
ਹੂੰ
ਮੇਰਾ ਖਿਆਲ ਹੈ ਪੂਰੇ ਪੰਜਾਬ 'ਚ ਤੁਸੀਂ ਕਿਤੇ ਵੀ ਜਾਓਗੇ ਤੁਹਾਨੂੰ ਇਹ ਪਹਿਲੀ ਵਾਰ ਮਿਲਿਆ ਹੋਊਗਾ।
ਇਕੱਠਾ ਕਿਵੇਂ ਹੋ ਜੀ
ਇਹਦੇ ਵਿੱਚ ਸਾਰਾ ਕੁਝ ਇਕੱਠਾ ਕਰਤਾ, ਤੁਹਾਡੀ ਅਲਮੀਰਾ ਵੀ ਕਰਤੀ, ਕੱਪ ਬੋਰਡ ਵੀ ਕਰਤਾ, ਸ਼ੂ ਰੈਕ ਵੀ ਕਰਤਾ, ਐਲ ਈ ਡੀ ਪੈਨਲ ਵੀ ਕਰਤਾ, ਮੰਦਰ ਵੀ ਕਰਤਾ, ਛੋਟੀ ਮੋਟੀ ਆਈਟਮ ਰੱਖਣੀ ਹੈ ਉਹ ਵੀ ਕਰਤਾ।
ਜੀ।
ਏਸੀਆਂ ਵਾਲੇ ਸੈਕਸ਼ਨ ਚੱਲਦੇ ਆ ਸਰ।
ਏਸੀ ਵਾਲੇ ਸੈਕਸ਼ਨ ਚ ਦਿਖਾਓ ਜੀ ਸਾਨੂੰ। ਤੇ ਏਸੀ ਨੇ ਜੀ ਇਹ, ਹੈ ਨਾ?
ਇਹ ਏਸੀ ਨੇ ਜੀ, ਤੁਸੀਂ ਜਿਹੜੀ ਮਰਜ਼ੀ ਕੰਪਨੀ ਦਾ ਲਓ, ਹਾਇਰ ਦਾ ਲਓ, ਮਾਈਕਰੋਮੈਕਸ ਦਾ ਲਓ, ਹਨਾ, ਵੋਲਟਾਸ ਦਾ ਲਓ, ਬੀ ਪੀ ਐਲ ਦਾ ਲਓ, ਓਨੀਡਾ ਦਾ ਲਓ, ਹਿਟਾਚੀ ਦਾ ਲਓ, ਜਿਹੜਾ ਵੀ ਏਸੀ ਲਓ।
ਜੀ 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 ਜੀ।
ਇੱਕ ਵੱਡੀ ਗੱਲ ਹੋਰ ਦੱਸ ਦਿੰਦਾ ਤੁਹਾਨੂੰ, ਹਰੇਕ ਏਸੀ ਤੁਹਾਡਾ, ਹਰੇਕ ਏਸੀ ਕੀ ਹਰੇਕ ਪ੍ਰੋਡਕਟ ਬਜਾਜ ਤੇ ਕਿਸ਼ਤਾਂ ਤੇ ਮਿਲ ਜੂਗਾ, ਮਿਲ ਜੂਗਾ ਜੀ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ।
ਹੂੰ ਮਿਲ ਜੂ ਜੀ। ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਜੀ ਜੀ
ਬੱਤੀ ਇੰਚ ਤੋਂ ਲੈ ਕੇ ਜਿਹੜੀ ਐਲ ਈ ਡੀ ਹੈ ਉਹ ਸਾਡੇ ਕੋਲੇ ਪਚਾਸੀ ਇੰਚ ਤੱਕ ਪਈਆਂ ਨੇ।
ਜੀ
ਐਲ ਈ ਡੀ ਲਾਉਂਗੇ ਨਾਲ ਤੁਹਾਨੂੰ cup board, panel, shoe rack ਔਰ ਡਰੈਸਿੰਗ, ਇਹ ਸਾਰਾ ਕੁਝ ਫ੍ਰੀ ਦੇ ਦਾਂਗੇ ਨਾਲ।
ਜੀ। ਆਹ ਕੱਪ ਬੋਰਡ ਵੀ ਫ੍ਰੀ ਹੈ ਜੀ। ਤਾਂ ਇਹ ਕੱਪ ਬੋਰਡ ਹੀ ਲੱਗਦਾ ਮੈਨੂੰ ਤਾਂ ਜੀ, ਮੈਂ ਐਲ ਈ ਡੀ ਸਟੈਂਡ ਘੱਟ ਲੱਗਦਾ।
ਹਾਂ, ਇਹ ਸਾਰਾ ਕੁਝ ਡਰੈਸਿੰਗ ਵੀ ਹੈ ਵਿੱਚੇ, ਕੱਪ ਬੋਰਡ ਵੀ ਹੈ, ਡਰੈਸਿੰਗ ਵੀ ਹੈ, ਸ਼ੂ ਰੈਕ ਵੀ ਹੈ, ਪੈਸੇ ਰੱਖਣ ਲਈ ਜਿੰਦੇ ਵਾਲਾ ਦਰਾਜ ਵੀ ਹੈ।
ਅੱਛਾ ਜੀ ਜੀ। ਲਓ, ਸਾਰਾ ਸਮਾਨ ਆ ਇੱਕ ਸਮਾਨ 'ਚ ਹੀ ਮਿਲ ਰਿਹਾ ਤੁਹਾਨੂੰ।
ਹੈਂ, ਐਲ ਈ ਡੀ ਦੇ ਪੈਸੇ ਦੇਣੇ, ਇਹ ਫ੍ਰੀ ਹੈ ਨਾਲ, ਹਨਾ।
ਇਹ ਫ੍ਰੀ
ਇਸੇ ਤਰ੍ਹਾਂ ਆਰ ਓ ਨੇ,
ਜੀ।
ਚੁੱਲ੍ਹੇ ਨੇ, ਹਨਾ, ਜੂਸਰ ਨੇ, ਮਿਕਸਰ ਨੇ, ਸਾਰੀ ਚੀਜ਼ ਤੁਹਾਨੂੰ ਮਿਲ ਜੂਗੀ।
ਚੁੱਲ੍ਹੇ ਨੇ ਜੀ। ਇਹਨਾਂ 'ਚ ਆਪਾਂ ਦੇਖੀ ਹੋਇਆ ਵੀ ਛੋਟੀ ਆਈਟਮ ਹੀ ਕੱਟ ਦੇਣਾ ਜਾਂ ਪ੍ਰੈਸ ਵਗੈਰਾ ਸਾਰਾ ਕੁਝ ਜੀ, ਪ੍ਰੈਸ ਨਾ ਪ੍ਰੈਸ।
ਛੋਟੀ ਚੁੱਲ੍ਹੇ 'ਚ ਚੁੱਲ੍ਹਾ ਕੱਟ ਦਾਂਗੇ ਜੀ, ਇੰਡਕਸ਼ਨ ਬਿਜਲੀ ਵਾਲਾ ਚੁੱਲ੍ਹਾ ਹੋਵੇ।
ਠੀਕ ਹੈ
ਆਰ ਓ ਤਿੰਨ ਹਜ਼ਾਰ ਦਾ ਤੁਹਾਡਾ ਆਰ ਓ ਕੱਟਿਆ ਜਾਊਗਾ, ਹਨਾ।
ਜੀ।
ਇਹ ਇਨਵਰਟਰ ਬੈਟਰੀ ਆ ਗਏ, ਹਨਾ।
ਇਹ ਆ ਗਏ ਹਨਾ ਜੀ।
ਵੀ ਗਾਰਡ ਦਾ ਆ ਗਿਆ ਜਿਹੜਾ ਬਜਾਜ ਤੇ ਫਾਈਨਾਂਸ ਹੋ ਜਾਂਦਾ, ਲੂਮੀਨਸ ਦਾ ਆ ਗਿਆ, ਸੂ ਕੈਮ ਦਾ ਆ ਗਿਆ, ਅਮੇਜ਼ ਦਾ ਆ ਗਿਆ।
ਹਾਂ, ਲੂਮੀਨਸ ਜੀ
ਬਲੂ ਸਟਾਰ ਦਾ ਡਿਸਪੈਂਸਰ ਦੇਖ ਲਓ, ਬਲੂ ਸਟਾਰ ਦਾ ਸਾਰੇ ਪੰਜਾਬ 'ਚ ਪਤਾ ਕਰਕੇ ਆ ਜਾਓ।
ਜੀ। ਹੂੰ, ਕਿੰਨਾ ਸੋਹਣਾ ਲੱਗ ਰਿਹਾ ਜੀ ਹਨਾ ਜੀ।
ਕਿੰਨੇ ਦਾ ਜੀ? ਸੱਤ ਹਜ਼ਾਰ ਤਿੰਨ ਸੌ ਦਾ। ਤੁਹਾਡੀ ਵੀਡੀਓ ਸ਼ੇਅਰ ਕਰਕੇ ਆ ਗਿਆ, ਛੇ ਹਜ਼ਾਰ ਅੱਠ ਸੌ ਦੇ ਦਾਂਗੇ।
ਆਹ ਪਿਆ ਲੱਗ ਰਿਹਾ। ਪਹਿਲੀ ਗੱਲ ਤੁਹਾਡੇ ਰੇਟ ਫਿਕਸ ਨੇ,
ਸਾਡੇ ਹਰ ਚੀਜ਼ ਤੇ ਰੇਟ ਲੱਗਿਆ, ਚਾਹੇ ਬੱਚਾ ਹੋਵੇ, ਚਾਹੇ ਬਜ਼ੁਰਗ ਆਵੇ, ਚਾਹੇ ਨੌਜਵਾਨ ਆਵੇ, ਪੜ੍ਹਿਆ ਆਵੇ, ਅਨਪੜ੍ਹਿਆ ਆਵੇ।
ਵੀਡੀਓ ਸ਼ੇਅਰ ਕਰਕੇ ਸੱਤ ਹਜ਼ਾਰ ਦਾ ਲੱਗ ਜੀ ਪੂਰਾ।
ਨਾ ਛੇ ਹਜ਼ਾਰ ਅੱਠ ਸੌ ਦਾ। ਅਗਲੇ ਸੈਕਸ਼ਨ ਚੱਲੀਏ, ਕੂਲਰ ਵਾਲੇ ਚੱਲਦੇ ਹਾਂ।
ਅੱਗੇ ਜੀ
ਗਰਮੀਆਂ ਦਾ ਜ਼ਮਾਨਾ, ਮੇਨ ਚੀਜ਼ ਅੱਜ ਕੂਲਰ, ਕੂਲਰ ਹੀ ਕੂਲਰ ਪਏ ਨੇ ਸਰ, ਹਰ ਵੈਰਾਈਟੀ ਤੁਹਾਨੂੰ ਮਿਲ ਜੂਗੀ, ਲੋਹੇ ਦੀ, ਪਲਾਸਟਿਕ ਵਾਲੀ, ਵੱਡੇ ਤੋਂ ਵੱਡਾ।
ਜੀ, ਛੋਟੇ ਤੋਂ ਛੋਟਾ, ਵੱਡੇ ਤੇ ਵੱਡਾ। ਇੱਥੋਂ ਗੱਲ ਕਰ ਲੈਣੇ।
ਅਠਾਰਾਂ ਸੌ ਨੱਬੇ ਦਾ ਦੇ ਦਾਂਗੇ, ਸਿਰਫ ਅਠਾਰਾਂ ਸੌ ਨੱਬੇ ਦਾ ਕੂਲਰ ਹੀ,
ਅਠਾਰਾਂ ਸੌ ਨੱਬੇ ਦਾ ਉੱਨੀ ਕੂਲਰ, ਕਿਵੇਂ ਮਰਜੀ ਦੁਕਾਨ ਤੇ ਇਕੱਲਾ ਕਹਿ ਰਿਹਾ, ਦੋ ਬੰਦੇ ਲਾ ਕੇ ਬੈਠ ਰਹੇ ਨੇ ਜੀ।
ਜਿੱਥੇ ਮਰਜ਼ੀ ਲਾਓ, ਪੂਰੇ ਫੈਮਿਲੀ ਚ ਲਾਉਣਾ, ਤੁਹਾਡਾ ਪੁਰਾਣਾ ਕੱਟ ਕੇ ਸਿਰਫ ਤਿੰਨ ਹਜ਼ਾਰ ਅੱਠ ਸੌ ਚ ਦੇ ਦਾਂਗੇ।
ਟੁੱਟਿਆ ਕੱਟ ਕੇ ਅਠੱਤੀ ਸੌ ਰੁਪਏ ਦਾ ਇਹ ਦੇ ਦੂੰਗੇ
ਹਾਂਜੀ, ਪੁਰਾਣਾ ਟੁੱਟਿਆ ਭੱਜਿਆ ਜਿਹੋ ਜਿਹਾ ਮਰਜ਼ੀ ਲਿਆਓ, ਨਵੇਂ ਦਾ ਤੁਸੀਂ ਤਿੰਨ ਹਜ਼ਾਰ ਅੱਠ ਸੌ ਦੇ ਜਾਓ, ਪੁਰਾਣਾ ਤੁਹਾਡਾ ਕੱਟ ਦਾਂਗੇ।
ਜੀ। ਨਹੀਂ, ਆਹ ਮਟੀਰੀਅਲ ਕਿਵੇਂ ਹੈ ਜੀ? ਕਈ ਵਾਰੀ ਧੁੱਪੇ ਧੁੱਪੇ ਪੈ ਜਾਂਦੇ, ਕਿਤੇ ਸੜ ਨਾ ਜਾਵੇ
ਨਾ ਨਾ, ਮਤਲਬ ਹੀ ਨਹੀਂ ਹੈਗਾ ਜੀ, ਅਸੀਂ ਪਿਛਲੇ ਦਸ ਸਾਲਾਂ ਤੋਂ ਇਹਨੂੰ ਸੇਲ ਕਰ ਰਹੇ ਹਾਂ। ਸਭ ਤੋਂ ਵੱਧ ਕੂਲਰ ਏਸੀ ਕੂਲਰ ਜਿਹਨੂੰ ਕਹਿੰਦੇ ਜੀ।
ਧੁੱਪ ਦਾ।
ਬਰਫ਼ ਦੇਖਿਓ, ਆਹਾ ਬਰਫ਼ ਦੇਖੋ,
ਇੰਨਾ ਬਰਫ਼ ਪੈਂਦੀ ਹੈ ਇਹਨੇ, ਲੈ ਇਹਨਾਂ 'ਚ ਵੀ ਬਰਫ਼ ਪੈਣ ਲੱਗ ਗਈ ਜੀ।
ਇੰਨਾ ਹੀ ਬਰਫ਼ ਪੈਂਦੀ ਹੈ, ਤੁਹਾਨੂੰ ਰਜਾਈ ਲੈਣੀ ਪਊਗੀ।
ਮਸ਼ੀਨਰੀ ਵਾਲੇ ਕੂਲਰ ਨੇ
ਹਾਂਜੀ, ਆ ਤੁਸੀਂ ਦੇਖਦੇ ਜਾਓ, ਇਹਨਾਂ ਸਾਰਿਆਂ 'ਚ ਕੂਲਰ ਇੰਨੇ ਸ਼ਾਨਦਾਰ ਨੇ ਕਿ ਇਹਨਾਂ ਦੇ ਵਿੱਚ ਬਰਫ਼ ਪਊਗੀ ਔਰ ਇਹਨਾਂ ਦੇ ਵਿੱਚ ਤੁਹਾਡਾ ਪੁਰਾਣਾ ਵੀ ਕੱਟਿਆ ਜਾਊ।
ਜੀ,
ਇਹ ਆ ਗਏ ਗਾਹਾਂ ਲਾਈਟਾਂ ਵਾਲੇ ਕੂਲਰ, ਥਾਰ ਕੂਲਰ, ਜਿਵੇਂ ਮਰਜ਼ੀ ਚੜੀ ਜਾਓ, ਟੱਪੀ ਜਾਓ, ਨੱਚੀ ਜਾਓ, ਹਨਾ, ਕੋਈ ਅਸਰ ਨਹੀਂ ਇਹਦੇ ਵਿੱਚ, ਕੋਈ ਧੁੱਪ ਮੀਂਹ ਹਨੇਰੀ ਦਾ ਕੋਈ ਅਸਰ ਨਹੀਂ।
ਕੋਈ ਅਸਰ ਨਹੀਂ, ਮੀਂਹ ਧੁੱਪ ਕੋਣੀ ਕਿਸੇ ਵੀ ਚੀਜ਼ ਦਾ ਜੀ। ਜੀ ਇਹਦੇ 'ਚ ਕੱਟ ਦੂੰਗੇ।
ਪੁਰਾਣਾ ਤੁਹਾਡਾ ਇਹਦੇ ਵਿੱਚ ਵੀ ਕੱਟ ਦਾਂਗੇ, ਹਨਾ। ਪਲਾਸਟਿਕ ਦੇ ਜਿਹੜੇ ਚਾਹਵਾਨ ਨੇ ਥਾਰ ਕੂਲਰ ਲੈਣ ਦੇ ਸੀ, ਹਾਈਟ ਦੇਖ ਲਓ ਤੁਸੀਂ, ਹਨਾ, ਇਹਦੀ ਮੇਰੇ ਖਿਆਲ ਸਾਢੇ ਪੰਜ ਫੁੱਟ ਤਾਂ ਹਾਈਟ ਹੀ ਹੋਊਗੀ, ਰੂਸੀ ਟਰੈਕਟਰ ਵਾਂਗੂ ਹੈ।
ਇਹਦੇ ਤਾਂ ਹਾਈਟ ਹੀ ਬਾਹਲੀ ਜੀ ਕੂਲਰ ਦੀ ਜੀ। ਜੀ ਮਾਰ ਦਿੰਦੇ ਹਵਾ ਵੀ ਪੂਰੀ। ਇਹ ਆਵਾਜ਼ ਕਿੰਨੀ ਕੁ ਕਰਦੇ ਨੇ ਚੱਲਦੇ, ਕੋਈ ਜ਼ਿਆਦਾ ਤਾਂ ਨਹੀਂ ਜੀ?
ਬਿਲਕੁਲ ਬਿਲਕੁਲ। ਹੁਣ ਤਾਂ ਸਾਇਲੈਂਟ ਹੋ ਗਿਆ ਜੀ ਕੰਮ।
ਲਓ ਵੀ ਸੱਜਣੋ, ਕੂਲਰ ਚਲਾਤਾ,
ਇਹਦੀ ਹਵਾ ਦੇਖਿਓ ਦੂਰ ਤੱਕ, ਪਹਿਲਾਂ ਨਿਗਾਹ ਮਰਵਾਏ ਜੀ ਕਿਤੇ ਕੋਈ ਕੁਛ ਨਹੀਂ ਹੱਲ ਰਿਹਾ,
ਇੱਧਰ ਕੁਛ ਨਹੀਂ ਹੱਲ ਰਿਹਾ।
ਇੱਧਰ ਕੁਛ ਨਹੀਂ ਹੱਲ ਰਿਹਾ ਨਾ। ਇੱਕ ਮਿੰਟ, ਇਹ ਇਹ ਮੈਂ ਹੁਣ ਚਲਾਉਣ ਲੱਗਿਆ, ਦੇਖੋ ਹੁਣ ਦਿਖਾਇਓ ਜੀ, ਉਹ ਪੰਜਾਹ ਫੁੱਟ ਤੱਕ ਲੈ ਜਾਓ ਹਵਾ ਇਹਦੀ।
ਨਾ ਨਾ ਜੀ, ਕੁਛ ਨਹੀਂ ਹੱਲ ਰਿਹਾ, ਆਉਣ ਦੋ ਜੀ। ਲੈ ਆਹ ਸਾਰੀ ਹੱਲਣ ਲੱਗ ਗਏ। ਲੈ
ਅੱਜ ਸਾਰੇ ਹੱਲਣ ਲਾਤੇ ਜੀ, ਤੁਸੀਂ ਆਪ ਇਹਨੂੰ ਚੈੱਕ ਕਰ ਲਓ, ਆਹ ਦੇਖ ਲਓ, ਤੇ ਇੱਥੇ ਤੱਕ ਆਹ ਚੀਜ਼ ਹੱਲ ਰਹੀ ਹੈ।
ਇੱਥੇ ਤਾਂ ਦਸ ਦਸ ਮੰਜੇ ਰਹਿ ਜਾਣਗੇ ਜੀ। ਦੇਖੋ ਲੈ ਕੂਲਰ ਹੋ ਪਿਆ।
ਉਹ ਨਜ਼ਰ ਮਰਵਾ ਦਿਓ ਵੀ ਕਿੱਥੇ ਪਿਆ ਕੂਲਰ, ਉਹ ਕੂਲਰ ਦੇਖੋ ਕਿੱਥੇ ਪਿਆ, ਉਰੇ ਤੱਕ ਹਵਾ ਆ ਰਹੀ ਹੈ ਇਹਦੀ ਪੰਜਾਹ ਫੁੱਟ ਤੱਕ।
ਲੈ ਠੀਕ ਆ,
ਤੁਸੀਂ ਕਿੰਨੇ ਮੰਜੇ ਡਾਲੋਗੇ ਪੰਜਾਹ ਫੁੱਟ ਤੱਕ?
ਕਿੰਨੇ ਮੰਜੇ ਡਾਲਾਂਗੇ ਜੀ?
ਹਾਂ, ਇਸੇ ਤਰ੍ਹਾਂ ਆਹ ਕੂਲਰ ਆ, ਸਿਰਫ ਤੁਹਾਨੂੰ ਸੱਤ ਹਜ਼ਾਰ ਪੰਜ ਸੌ ਦੇ ਦਾਂਗੇ ਤੁਹਾਡਾ ਪੁਰਾਣਾ ਕੱਟ ਕੇ,
ਲੈ ਸਕਦੇ ਜੀ। ਜੀ ਪਝੱਤਰ ਸੌ ਦੀ।
ਪਚੱਤਰ ਸੌ ਚ ਸੱਤ ਹਜ਼ਾਰ ਪੰਜ ਸੌ ਦੇ ਦਾਂਗੇ।
ਇਹ ਵੀ ਪੂਰੀ ਹਵਾ ਜੀ।
ਹਾਂਜੀ, ਪੂਰੀ ਹਵਾ ਆਹ ਦੇਖ ਲਓ ਚਲਾ ਕੇ।
ਜੀ ਲੈ
ਇਹ ਤਾਂ ਨੇਰੀ ਚੱਕਦੇ ਨੇ ਨੇਰੀ।
ਇਹ ਤਾਂ ਬੰਦ ਕਰੋ ਵੀ, ਇੱਥੇ ਠੰਡਾ ਕਰਤਾ ਕਮਰਾ ਸਾਰਾ। ਤੇ ਇਹਦੇ ਵਿੱਚ ਆਹ ਫਰਨੀਚਰ ਦੀ ਗੱਲ ਕਰ ਲੈਣਾ, ਮਤਲਬ ਕਿ ਸੋਫਾ ਸੈੱਟ ਜੀ
ਸੋਫਿਆਂ ਵਾਲੇ ਸੈਕਸ਼ਨ 'ਚ ਆ ਗਏ ਜੀ, ਫਰਨੀਚਰ ਵਾਲੇ 'ਚ। ਤੁਸੀਂ ਦੇਖੋ, ਪੰਜ ਸੀਟਰ ਤੋਂ ਲੈ ਕੇ ਗਿਆਰਾਂ ਸੀਟਰ ਤੱਕ, ਪੰਦਰਾਂ ਸੀਟਰ ਤੱਕ ਤੁਸੀਂ ਸਪੈਸ਼ਲ ਵੀ ਬਣਵਾ ਸਕਦੇ ਹੋ।
ਬਣਵਾ ਸਕਦੇ ਹਾਂ, ਕਸਟਮਾਈਜ਼ ਕਰ ਸਕਦੇ
ਜਿਹਦੇ ਘਰੇ ਜਗ੍ਹਾ, ਹਾਂ, ਕਸਟਮਾਈਜ਼ ਕਰ ਦਾਂਗੇ ਅਸੀਂ, ਜਿਹੀ ਜਿਹਦੀ ਇੱਛਾ ਹੈ ਹਨਾ, ਉਹ ਜਿਹਾ ਦੇ ਦਾਂਗੇ।
ਹੂੰ।
ਇਹ ਸਾਰੇ ਸੋਫੇ ਨੇ, ਤੁਹਾਡਾ ਪੁਰਾਣਾ ਸੋਫਾ ਵੀ ਅਸੀਂ ਪੀੜਾ ਸੈੱਟ ਵੀ ਹੋਵੇ ਪੰਜ ਹਜ਼ਾਰ ਚ ਕੱਟ ਦਾਂਗੇ।
ਉਹ ਬਾਹਰ ਪਿਆ ਟੁੱਟਿਆ ਜੋ ਜੀ।
ਹਾਂ, ਉਹ ਬਾਹਰ ਪਿਆ, ਉਹ ਪੰਜ ਹਜ਼ਾਰ ਚ ਕੱਟਿਆ।
ਜੀ
ਪੁਰਾਣਾ ਪੰਜ ਹਜ਼ਾਰ ਚ ਕੱਟ ਕੇ ਤੁਸੀਂ ਜਿਹੜਾ ਮਰਜ਼ੀ ਸੋਫਾ ਲੈ ਜਾਓ, ਜਿੰਨੇ ਉਹ ਚ ਪੈਸੇ ਪੈਂਦੇ ਨੇ ਓਨੇ ਪਾ ਕੇ ਲੈ ਜਾਓ, ਕਰਾ ਲਓ।
ਜੀ। ਕਿਵੇਂ ਕੁਆਲਿਟੀ ਦੀ ਜੀ, ਕਿਵੇਂ
ਕੁਆਲਿਟੀ ਦਾ ਸਰ ਤੁਸੀਂ ਬਹਿ ਕੇ ਦੇਖੋ ਆਪ,
ਆਉਂਦੀ ਹੈ ਮਹਾਰਾਜਾ ਵਾਲੀ ਫੀਲਿੰਗ ਸੋਫਾ?
ਦੇਖਿਆ ਕਿਵੇਂ ਜੰਪ ਮਾਰਦਾ।
ਜਮਾ ਹੀ ਜਮਾ।
ਸਪੈਸ਼ਲੀ ਤਿਆਰ ਕਰਦੇ ਹਾਂ ਜੀ ਅਸੀਂ।
ਕਿੰਨਾ ਸੋਹਣਾ ਜਿਆਦਾ ਕੱਪੜਾ ਲੱਗਿਆ ਹੋਇਆ, ਦੇਖ ਸਕਦੇ ਹੋ ਨਾ ਜੀ ਇਹ ਚੀਜ਼ 'ਚ।
ਮੈਂ ਕਹਿੰਦਾ ਪੂਰੀ ਸ਼ਾਨਦਾਰ ਚੀਜ਼ ਹੈ ਜੀ।
ਜੀ
ਪਿਛਲੇ ਅਠਾਰਾਂ ਸਾਲ ਤੋਂ ਅਸੀਂ ਕੰਮ ਕਰ ਰਹੇ ਹਾਂ, ਕੁਆਲਿਟੀ ਦੇ ਉੱਤੇ ਅਸੀਂ ਕਦੇ ਵੀ ਕੰਪਰੋਮਾਈਜ਼ ਨਹੀਂ ਕਰਦੇ,
ਇਹ ਚੀਜ਼ ਤੇ ਮੰਨ ਲਓ ਅਗਲੇ ਦੇ ਘਰੇ ਜਾ ਕੇ ਚੀਜ਼ ਖਰਾਬ ਨਾ ਹੋਵੇ,
ਮਤਲਬ ਹੀ ਨਹੀਂ ਹੋ ਸਕਦਾ ਜੀ।
ਨਹੀਂ ਤਾਂ ਅਗਲਾ ਸਸਤਾ ਤਾਂ ਹਰ ਇੱਕ ਤੋਂ ਮਿਲ ਜੂ ਜੀ।
ਫਿਰ ਅਸੀਂ ਬੈਠੇ ਹਾਂ, ਹਾਂਜੀ, ਤਾਂਹੀਓ ਬੈਠੇ ਹਾਂ ਜੇ ਕਦੇ ਖਰਾਬ ਨਹੀਂ ਹੁੰਦੀ।
ਬੈਠੋ ਜੀ। ਹੂੰ ਜੀ।
ਆਹ ਵੀ ਦਿਖਾ ਦਿਓ, ਇਹ ਫ੍ਰੀ ਚ ਦਿੰਨੇ ਆ ਅਸੀਂ।
ਇਹ ਇਹ ਕਿਵੇਂ ਲੱਗੇ ਪਏ ਨੇ ਜੀ ਆਹ ਪੋਸਟਰ ਐਡਡ ਬੈਨਰ?
ਜਿਹੜਾ ਸਾਡੇ ਤੋਂ ਹਜ਼ਾਰ ਰੁਪਏ ਦੀ ਕੋਈ ਆਈਟਮ ਲੈ ਗਿਆ, ਉਹਨੂੰ ਅਸੀਂ ਮੋਟਰਸਾਈਕਲ ਦਾ ਕੂਪਨ ਫ੍ਰੀ ਦਿੰਨੇ ਆ, ਫ੍ਰੀ ਦਿੰਨੇ ਆ ਜੀ।
ਜੀ। ਹੂੰ ਅੱਛਾ, ਫ੍ਰੀ ਦਿੰਦੇ ਹੋ? ਨਹੀਂ, ਹਜ਼ਾਰ ਦਾ ਮੰਨ, ਮੈਂ ਤੁਹਾਡੀ ਗੱਲ ਨਹੀਂ ਸਮਝਿਆ, ਤੂੰ ਹਜ਼ਾਰ ਦਾ ਕੋਈ ਪ੍ਰੈਸ ਲੈ ਗਿਆ ਜੀ, ਫਿਰ ਫ੍ਰੀ ਦੇ ਦੋਗੇ ਉਹਨੂੰ?
ਪ੍ਰੈਸ ਲੈ ਗਿਆ, ਬੱਲਬ ਪੱਖੇ ਦਾ ਕੂਪਨ ਫ੍ਰੀ ਦੇ ਦਾਂਗਾ ਮੈਂ ਤਾਂ ਉਹਨੂੰ।
ਮੋਟਰਸਾਈਕਲ ਵੀ ਨਿਕਲ ਸਕਦਾ ਜੀ।
ਮੋਟਰਸਾਈਕਲ ਨਿਕਲਿਆ ਜੀ ਪਹਿਲਾਂ। ਆਹ ਦੇਖੋ, ਸਾਡਾ ਪ੍ਰੋਗਰਾਮ ਸੈਮੀਨਾਰ ਹੋਇਆ ਹੁਣ, ਇਹਦੇ ਵਿੱਚ ਪੰਜ ਸਾਲ ਪਹਿਲਾਂ ਜਿਹੜਾ ਬੰਦਾ ਬੈਟਰੀ ਇਨਵਰਟਰ ਲੈ ਗਿਆ ਸੀਗਾ, ਉਹਨੂੰ ਮੋਟਰਸਾਈਕਲ ਪੰਜ ਸਾਲਾਂ ਬਾਅਦ ਨਿਕਲਿਆ।
ਜੀ ਜੀ
ਇਹ ਤਾਂ ਉਹਦਾ ਕੂਪਨ ਹੈ ਜਿਹੜਾ ਹਜ਼ਾਰ ਰੁਪਏ ਦਾ ਲੈ ਗਿਆ। ਇੱਕ ਹੋਰ ਵੱਡੀ ਗੱਲ ਹੈ ਕਿ ਆਹ ਕੂਪਨ ਅਸੀਂ ਉਹਨੂੰ ਦਿੰਨੇ ਆ ਜਿਹੜਾ ਸਾਡੇ ਸ਼ੋਰੂਮ 'ਚ ਗੇੜਾ ਮਾਰਨ ਆ ਗਿਆ,
ਜੀ। ਗੇੜੇ ਦੇਣ ਆ ਗਿਆ, ਜਿਵੇਂ ਮੰਨ ਲਾ ਇੱਕ ਨੇ ਸਮਾਨ ਲੈਣਾ, ਇੱਕ ਵਾਧੂ ਆ ਗਿਆ ਨਾਲ ਜੀ।
ਇੱਕ ਨਾਲ ਆ ਗਿਆ। ਜੇ ਦੂਜਾ ਵੀ ਉਹੀ ਆ ਗਿਆ ਵੀ ਆਪਾਂ ਤੁਰੇ ਜਾਂਦੇ ਹਾਂ ਇੱਧਰ ਰਾਮਪੁਰਾ ਰੋਡ ਤੇ ਭਵਾਨੀਗੜ੍ਹ ਤੋਂ, ਜਾਂ ਨਾਭੇ ਸਾਡਾ ਸ਼ੋਰੂਮ ਹੈ ਜਾਂ ਸਰਹੰਦ ਹੈ, ਕਿਸੇ ਵੀ ਸ਼ੋਰੂਮ 'ਚ ਜਾਊਗਾ, ਆਹ ਦਿਖਾ ਦਿਓ ਜੀ, ਇਹਦੇ ਨਾਲ ਦਾ ਕੂਪਨ ਉਹਨਾਂ ਨੂੰ ਫ੍ਰੀ ਮਿਲ ਜੂ।
ਜੀ ਜੀ। ਹੂੰ ਜੀ
ਜਿਹੜਾ ਵੀ ਸੱਜਣ ਇੱਥੇ ਆਉਂਦਾ ਸਾਡੇ ਸ਼ੋਰੂਮ 'ਚ, ਲੈ ਕੇ ਜਾਵੇ, ਕਿਤੇ ਭੁੱਲ ਨਾ ਜਾਵੇ।
ਜੀ।
ਇਹ 'ਚ ਹਰ ਹਫਤੇ ਅਸੀਂ ਕੈਸ਼ਬੈਕ ਆਹ ਗਿਫਟ ਕੱਢਦੇ ਹਾਂ ਔਰ ਬਾਰਾਂ ਮਹੀਨੇ ਲਗਾਤਾਰ ਚੱਲਦਾ ਫ੍ਰੀ 'ਚ, ਗਿਫਟ ਪੱਕਾ ਆਉਂਦਾ ਹੀ ਆਉਂਦਾ।
ਜੀ। ਫ੍ਰੀ ਚ ਜੀ
ਔਰ ਉਸ ਤੋਂ ਬਾਅਦ ਬਾਰਾਂ ਮਹੀਨੇ ਅਸੀਂ ਕੈਸ਼ਬੈਕ ਕੱਢਦੇ ਹਾਂ ਔਰ ਉਸ ਤੋਂ ਬਾਅਦ ਅਸੀਂ ਬਾਰਾਂ ਸਾਲ ਇਹ ਮੋਟਰਸਾਈਕਲ ਦਾ ਆਫਰ ਕੱਢਦੇ ਹਾਂ, ਜਿਹੜਾ ਮੈਂ ਤੁਹਾਨੂੰ ਦਿਖਾਇਆ।
ਜੀ। ਮਤਲਬ ਕੋਈ ਹਰ ਛੋਟੀ ਪ੍ਰੈਸ ਲੈਣ ਆ ਗਿਆ ਤੇ ਉਹਨੂੰ ਮੋਟਰਸਾਈਕਲ ਵੀ ਨਿਕਲ ਸਕਦਾ,
ਮੋਟਰਸਾਈਕਲ ਵੀ ਨਿਕਲਦਾ ਜੀ ਪੱਕਾ।
ਨਿਕਲਦਾ।
ਹਾਂਜੀ ਹਾਂ, ਕਿਸੇ ਨਾ ਕਿਸੇ ਨੂੰ ਤਾਂ ਨਿਕਲਣਾ ਹੀ ਹੈ, ਹਨਾ।
ਫਿਰ ਤਾਂ ਉਹ ਗੱਲ ਹੋ ਗਈ ਜਿਵੇਂ ਆਰਨੀਤ ਕਹਿੰਦਾ ਹੁੰਦਾ ਵੀ ਪਲੈਟੀਨਾ ਕਦੋਂ ਪਿੱਕਾ ਬਣ ਜਾਏ ਜੀ।
ਹਾਂਜੀ, ਦੂਜੀ ਚੀਜ਼ ਜਿਹਦੇ ਕੋਲੇ ਕਟਾਉਣ ਨੂੰ ਨਹੀਂ ਹੈਗਾ, ਜਿਹੜੀ ਆਈਟਮ ਤੇ ਸਾਡਾ ਸੌ ਪਰਸੈਂਟ ਹੈ ਉਹਦੇ ਵਿੱਚੋਂ ਪੰਜਾਹ ਪਰਸੈਂਟ ਉਹਨੂੰ ਬੈਨੀਫਿਟ ਮਿਲ ਜਾਂਦਾ ਇੱਥੇ, ਹਨਾ।
ਜੀ ਜੀ। ਹੂੰ ਜੀ।
ਇਹ ਸਕ੍ਰੈਚ ਕਾਰਡ ਹੈ, ਉਹਨੇ ਸਕ੍ਰੈਚ ਕੀਤਾ, ਜਿਵੇਂ ਆ ਕੀਤਾ, ਉਹਨੂੰ ਇਕਤਾਲੀ ਸੌ ਆ ਗਿਆ ਜੀ।
ਜੀ
ਦੇਖੋ, ਬੰਦੇ ਨੂੰ ਇਕਤਾਲੀ ਸੌ ਆ ਗਿਆ, ਇਹ ਸਾਰੇ ਆਏ ਹੋਏ ਨੇਗੇ।
ਜੀ।
ਇਕੱਤੀ ਸੌ ਆ ਗਿਆ, ਇੱਕੀ ਸੌ ਆ ਗਿਆ, ਗਿਆਰਾਂ ਹਜ਼ਾਰ ਤੱਕ ਸਰ ਇਹ ਜਿਹੜਾ ਕੂਪਨ ਹੈ ਉਹਨੂੰ ਸਕ੍ਰੈਚ ਫ੍ਰੀ ਚ ਆਉਂਦਾ।
ਮਾਡਲ ਤੇ ਮਤਲਬ ਕਿ ਸੈਟਅਪ ਬਾਰੇ ਕਿਵੇਂ ਕਹਿ ਰਹੇ ਸੀ, ਵਿਚਾਲੇ ਗੱਲ ਰਹਿ ਗਈ ਜੀ।
ਹਾਂਜੀ, ਇਹ ਚੀਜ਼ ਆਪਣੀ ਰਹਿ ਗਈ।
ਜੀ।
ਸਾਰੇ ਦਰਸ਼ਕ ਜਿਹੜੇ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਮੇਰੀ ਬੇਨਤੀ ਹੈ।
ਹੂੰ
ਕਿ ਜਿਹੜਾ ਇਦਾਂ ਦਾ ਸਾਡਾ ਸੈਟਅਪ ਲੈਣਾ ਚਾਹੁੰਦਾ, ਅੱਜ ਬੱਚੇ ਜਾ ਰਹੇ ਨੇ ਬਾਹਰ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ, ਉਦੋਂ ਅੱਧੇ ਪੈਸਿਆਂ 'ਚ ਇਹ ਸਾਰਾ ਸੈਟਅਪ ਅਸੀਂ ਤਿਆਰ ਕਰਕੇ ਦੇ ਦਿੰਦੇ ਹਾਂ।
ਲਾ ਕੇ ਦੇ ਦੂੰਗੇ
ਉਹਦੀ ਇੱਥੇ ਜਿਵੇਂ ਆਪਾਂ ਕਹਿੰਦੇ ਤੇਰੀ ਘਰੇ ਕੈਨੇਡਾ, ਉਹਦੀ ਘਰੇ ਕੈਨੇਡਾ ਹੋ ਜਾਂਦੀ ਹੈ, ਹਨਾ, ਉਹ ਇਹਨੂੰ ਕਹਿੰਦੇ ਨੇ।
ਜੀ। ਉਹ ਇਹਨੂੰ ਕਹਿੰਦੇ ਨੇ ਜੀ। ਜੀ
ਬਾਕੀ ਤੁਹਾਡੇ ਸਾਹਮਣੇ ਬਾਈ ਬੈਠੇ ਨੇ ਫਤਿਹਗੜ੍ਹ ਛੰਨਾ ਤੋਂ ਜਿਨ੍ਹਾਂ ਨੇ ਇਹ ਸੈਟਅਪ ਲਿਆ, ਪਰਮਵੀਰ ਬੈਠਾ, ਜਸ਼ਨ ਬੈਠਾ, ਲਵਪ੍ਰੀਤ ਸਿੰਘ ਬੈਠਾ, ਗਗਨਦੀਪ ਸਿੰਘ ਬੈਠੇ ਨੇ।
ਜੀ ਠੀਕ ਹੈ। ਗਗਨ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਮੇਰੇ?
ਮੇਰਾ ਨਾਮ ਗਗਨਦੀਪ ਸਿੰਘ।
ਤੇ ਮੇਨ ਹੀ ਗੱਲ ਕਰਦੇ, ਕਿੰਨਾ ਸਮਾਂ ਹੋ ਗਿਆ ਸੈਟਅਪ ਰਹੇ ਨੂੰ?
ਸਾਨੂੰ ਚਾਰ ਕੁ ਮਹੀਨੇ ਹੋਏ ਨੇ ਜੀ।
ਤੇ ਸਿੱਧੀ ਭਾਸ਼ਾ 'ਚ ਵਧੀਆ ਫਾਇਦਾ, ਨੁਕਸਾਨ ਵਾਲੀ ਗੱਲ ਤਾਂ ਨਹੀਂ?
ਬਹੁਤ ਜ਼ਿਆਦਾ ਜੀ। ਨਹੀਂ, ਕੋਈ ਨੁਕਸਾਨ ਨਹੀਂ ਅਤੇ ਬਾਕੀ ਕੰਪਨੀ ਵੱਲੋਂ ਫੁੱਲ ਸਪੋਰਟ ਹੈ ਜੀ।
ਠੀਕ ਹੈ
ਸਰ ਅਤੇ ਮੈਡਮ ਦੀ ਫੁੱਲ ਸਪੋਰਟ ਹੈ।
ਜੀ।
ਹਾਂਜੀ।
ਮੈਂ ਵੀ ਸੱਜਣੋ ਸੈਟਅਪ ਲਾ ਸਕਦਾ ਤੇ ਉਹਦੇ ਵਿੱਚ ਕੋਈ ਵੀ ਲੈ ਸਕਦਾ ਹੈ ਜੀ।
ਕੋਈ ਵੀ ਲੈ ਸਕਦਾ ਸਰ।
ਜੀ
ਮੈਂ ਤਾਂ ਉਹੀ ਕਹਿੰਦਾ ਵੀ ਜਿਹੜੇ ਸਟੂਡੈਂਟ ਬਾਹਰ ਜਾ ਰਹੇ ਨੇ ਇੰਨਾ ਪੈਸਾ ਖਰਚ ਕਰਕੇ, ਉਹਨਾਂ ਨੂੰ ਲੈਣਾ ਚਾਹੀਦਾ।
ਜੀ
ਇਹ ਤਾਂ ਇਹਨਾਂ ਦਾ ਭਤੀਜਾ ਬਾਹਰ ਜਾਣ ਦੀ ਤਿਆਰੀ 'ਚ ਸੀਗਾ, ਇਹ ਖੇਤੀਬਾੜੀ ਕਰਦੇ ਸੀਗੇ, ਉਹਨੇ ਬਾਹਰ ਛੱਡਤਾ, ਇਹਨਾਂ ਨੇ ਖੇਤੀਬਾੜੀ ਛੱਡਤੀ, ਕਿਉਂਕਿ ਉਦੋਂ ਦਸ ਗੁਣਾ ਕਮਾਈ ਜ਼ਿਆਦੇ ਆ ਸੈਟਅਪ ਦੇ ਵਿੱਚ, ਹਨਾ।
ਜੀ ਜੀ ਜ਼ਿਆਦਾ। ਜੀ ਜੀ
ਤਾਂ ਇਸ ਕਰਕੇ ਸਾਡੀ ਵੀ ਇਹੀ ਇੱਛਾ ਹੈ ਕਿ ਹਰੇਕ ਬੰਦਾ ਪ੍ਰੋਫਿਟ ਵਾਲੀ ਚੀਜ਼ ਨੂੰ ਸਿੱਖੇ, ਹਨਾ।
ਜੀ
ਨਹੀਂ ਤਾਂ ਉਹੀ ਖੇਤੀ ਉਹੀ ਕਰੀ ਜਾਂਦਾ, ਚਾਹੇ ਆਪਾਂ ਤਿੰਨ ਭਰਾ ਤਾਂ ਵੀ ਖੇਤੀ ਹੋਈ ਜਾਣੀ ਹੈ, ਜੇ ਇੱਕ ਕਰੀ ਜਾਊਗਾ, ਅੱਜ ਕੱਲ੍ਹ ਮਸ਼ੀਨਰੀ ਨਾਲ ਹੁੰਦੀ ਹੈ, ਤਾਂ ਵੀ ਹੋਈ ਜਾਊਗਾ।
ਜੀ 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 ਜੀ
ਮੇਰੀ ਇਹੀ ਸਾਰੇ ਦਰਸ਼ਕ ਜਿਹੜੇ ਤੁਹਾਡੀ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ ਕਿ ਇੱਕ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ।
ਸ਼ੇਅਰ ਕਰੋ।
ਇਹੋ ਜਿਹੇ ਜਿਹੜੇ ਨੌਜਵਾਨ ਨੇ ਜਾਂ ਖੇਤੀਬਾੜੀ ਵਾਲੇ ਨੇ ਜਾਂ ਕੋਈ ਰਿਟਾਇਰ ਪਰਸਨ ਨੇ, ਉਹ ਆ ਕੇ ਸਾਡਾ ਸੈਟਅਪ ਦੇਖ ਲੈਣ ਕਿ ਤੁਸੀਂ ਕੋਈ ਵੀ ਜਿਹੜੀ ਚੀਜ਼ਾਂ ਤੇ ਮੈਂ ਦੱਸਿਆ ਤੁਹਾਨੂੰ ਵੀ ਇਸ ਵੀਡੀਓ ਨੂੰ ਸ਼ੇਅਰ ਕਰਕੇ ਆ ਜਾਓ, ਉਹਦੇ ਉੱਤੇ ਤੁਹਾਨੂੰ ਸਿੱਧਾ ਉਸ ਤੇ ਆਈਟਮਾਂ ਤੇ ਪੰਜ ਸੌ ਰੁਪਈਆ ਡਿਸਕਾਊਂਟ ਹੋ ਜਾਊ।
ਹੂੰ
ਪੁਰਾਣੀ ਚੀਜ਼ ਤੁਹਾਡੀ ਪੰਜ ਸੌ ਤੋਂ ਲੈ ਕੇ ਹਜ਼ਾਰ, ਪੰਦਰਾਂ ਸੌ, ਪੱਚੀ ਸੌ, ਅਪ ਟੂ ਪੰਜ ਹਜ਼ਾਰ ਤੱਕ ਉਹਦੀ ਕੱਟੀ ਜਾਣੀ ਹੈ।
ਕੱਟੀ ਜਾਊ
ਜਿਵੇਂ ਤੁਹਾਨੂੰ ਦੱਸਦਾ ਬੈੱਡ ਹੋ ਗਏ, ਸੋਫਾ ਹੋ ਗਿਆ, ਅਲਮੀਰਾ ਹੋ ਗਈ, ਇਹ ਸਾਰੀਆਂ ਚੀਜ਼ਾਂ ਪੰਜ ਹਜ਼ਾਰ 'ਚ ਕੱਟੀਆਂ ਜਾਣੀਆਂ, ਇੱਥੋਂ ਉਹਦੀ ਨਵੀਆਂ ਮਿਲ ਜਾਣਗੀਆਂ, ਸੌਖੀਆਂ, ਬੜੀਆਂ ਸੌਖੀਆਂ, ਸਾਰਾ ਸਮਾਨ ਹੀ।
ਤੇ ਸਾਰੀਆਂ ਆਈਟਮਾਂ ਉਰੋਂ ਮਿਲ ਜਾਣਗੀਆਂ, ਸੌਖੇ ਮਿਲ ਜਾਣਗੇ। ਘਰ ਦਾ ਸਾਰਾ ਸਮਾਨ। ਕਿੱਥੇ ਲੋਕੇਸ਼ਨ ਜੀ ਇਹ ਪੂਰੀ ਪ੍ਰੋਪਰ?
ਇਹ ਲੋਕੇਸ਼ਨ ਹੈਗੀ ਹੈ ਸਰ, ਜਦੋਂ ਆਪਾਂ ਮੇਨ ਜੀਟੀ ਰੋਡ ਹੈ ਸੰਗਰੂਰ ਜਾਂ ਸੁਨਾਮ ਤੋਂ ਜਦੋਂ ਪਟਿਆਲੇ ਨੂੰ ਜਾਂਦੇ ਹਾਂ,
ਸੰਗਰੂਰ ਤੋਂ ਪਟਿਆਲੇ ਨੂੰ ਜਾਂਦੇ ਆ, ਭਵਾਨੀਗੜ੍ਹ ਆ ਗਿਆ ਜੀ।
ਹਾਂਜੀ, ਭਵਾਨੀਗੜ੍ਹ ਆ ਗਿਆ, ਭਵਾਨੀਗੜ੍ਹ ਗ੍ਰਿਡ ਹੈ ਇੱਕ ਜੀਟੀ ਰੋਡ ਦੇ ਉੱਪਰ ਹੀ, ਉਹਦੇ ਨਾਲ ਹੀ ਐਸ ਬੀ I bank ਦੇ ਨਾਲ ਗ੍ਰਿਡ ਦੇ ਨਾਲ ਇੱਕ ਸੜਕ ਮੁੜਦੀ ਹੈ ਰਾਮਪੁਰਾ ਪਿੰਡ ਨੂੰ, ਰਾਮਪੁਰਾ ਰੋਡ ਵੱਜਦਾ, ਉਹ ਰਾਮਪੁਰਾ ਰੋਡ ਦੇ ਉੱਤੇ ਲਵਲੀ ਕਰਿਆਨੇ ਵਾਲੇ ਦੇ ਨਾਲ ਹੀ ਸਾਡਾ ਈਜੀ ਲਾਈਫ ਦਾ ਸ਼ੋਰੂਮ ਹੈ, ਸੌ ਕੁ ਮੀਟਰ ਜਾ ਕੇ ਸੱਜੇ ਹੱਥ ਜੀ।
ਜੀ ਪਿੰਡ ਨੂੰ ਜੀ, ਸੌ ਕੁ ਮੀਟਰ ਜਾ ਕੇ ਜੀ, ਸੱਜੇ ਹੱਥ
ਸਾਰੇ ਦਰਸ਼ਕ ਜਿਹੜੇ ਵੀਡੀਓ ਨੂੰ ਦੇਖ ਰਹੇ ਨੇ, ਲਾਸਟ ਤੱਕ ਦੇਖਿਓ ਔਰ ਸੁਣਿਓ। ਇਸ ਕਰਕੇ ਜਾਂਦਾ ਕੁਛ ਨਹੀਂ ਦੋਸਤੋ, ਪੁਰਾਣੀ ਚੀਜ਼ ਕੱਟੀ ਜਾਊਗੀ, ਨਵੀਂ ਚੀਜ਼ ਲੈ ਜਾਓਗੇ, ਮੋਟਰਸਾਈਕਲ ਦਾ ਕੂਪਨ ਫ੍ਰੀ ਮਿਲੂ। ਦੂਸਰਾ ਲੈਣਾ ਸਿਰਫ ਅੰਗੂਠਾ ਦੱਬ ਕੇ ਸ਼ੇਅਰ ਕਰਕੇ ਸਕਰੀਨਸ਼ਾਟ ਪਾ ਦਿਓ, ਨਾਲ ਤੁਹਾਨੂੰ ਨਾਲ ਦੀ ਨਾਲ WhatsApp ਤੇ ਇਹ ਆ ਜਾਊਗਾ ਮੋਟਰਸਾਈਕਲ ਦਾ ਕੂਪਨ ਫ੍ਰੀ ਦੇ ਵਿੱਚ।
ਸਕਦੇ
ਸ਼ੇਅਰ ਕਰਤੀ ਉਹਦਾ ਹੀ ਫਾਇਦਾ, ਜਿਹਨੇ ਦੇਖ ਲਈ ਉਹਦਾ ਹੀ ਫਾਇਦਾ, ਜਿਹਨੇ ਨਹੀਂ ਲੈਣਾ ਗੇੜਾ ਮਾਰ ਲਿਆ, ਜਿਵੇਂ ਆਪਾਂ ਕਹਿੰਦੇ ਚੱਲ ਆਪਾਂ ਗੇੜਾ ਮਾਰ ਕੇ ਆਉਂਦੇ ਹਾਂ, ਗੇੜਾ ਮਾਰ ਲਿਆ ਉਹਦਾ।
ਜੀ। ਜੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਸ਼ੁਕਰੀਆ ਸਰ,
thank you sir, ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, thank You so much, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ।